ਜਿਹੜਾ ਜਿਹੜਾ ਪਲੇਅਰ ਇੰਜਰਡ ਹੋ ਜਾਂਦਾ, ਉਹਨਾਂ ਦੀ ਰਿਕਵਰੀ ਕਿੱਦਾਂ ਜਲਦੀ ਕਰਾਉਂਦੇ ਹੋ ਕਿ ਜਿਹੜੇ ਪਲੇਅਰ ਹੈ ਜਲਦੀ ਰਿਕਵਰ ਕਰ ਸਕਣ? ਪਹਿਲੇ ਦੋ ਦਿਨ ਤੇ ਬਹੁਤ ਹੀ ਮੋਟੀਵੇਸ਼ਨ ਦਿਖਾ ਦੂਗੇ ਕਿ ਸਾਡੇ ਵਰਗਾ ਤਾਂ ਪਲੇਅਰ ਕੋਈ ਨਹੀਂ ਹੈ।
ਹਾਂਜੀ ਹਾਂਜੀ
ਮੁੜ ਕੇ ਵਿੱਚ ਕਾਫੀ ਮਿਸ ਮਾਰ ਜਾਂਦੇ ਆ ਬੱਚੇ।
ਤੁਸੀਂ ਮੋਟੀਵੇਟ ਕਰਦੇ ਆ, ਕੁਝ ਪੇਰੈਂਟਸ ਨਾਲ ਬੈਠ ਕੇ ਸਲਾਹਾਂ ਹੁੰਦੀਆਂ, ਗੱਲਾਂ ਬਾਤਾਂ ਹੁੰਦੀਆਂ, ਕੁਝ ਬੱਚਿਆਂ ਨਾਲ ਹੁੰਦੀਆਂ ਤੇ ਉਹਨੂੰ ਪੰਪ ਕੀਤਾ ਜਾਂਦਾ ਕਿ ਨਹੀਂ ਯਾਰ, ਤੂੰ ਕਰ ਸਕਦਾ, ਤੇਰੇ 'ਚ ਹੈਗੀ ਆ ਪਾਵਰ। ਨਹੀਂ ਭਾਜੀ, ਜੈਲਸੀ ਤਾਂ ਨਹੀਂ ਆਪਾਂ ਕਹਿ ਸਕਦੇ ਗੇ, ਪਰ
ਤੁਸੀਂ ਕਹਿ ਲਓ ਜਾਂ ਕੋਈ ਮਾਹੌਲ, ਇਨਵਾਇਰਨਮੈਂਟ ਇਹੋ ਜਿਹਾ ਬਣ ਜਾਂਦਾ, ਬੱਚੇ ਕਿਸੇ ਕੰਨ 'ਚ ਕੋਈ ਇਹੋ ਜਿਹੀ ਚੀਜ਼ ਪੈ ਜਾਂਦੀ ਹੈ ਕਿ ਉਹਨੂੰ ਲੈ ਕੇ ਦਿਮਾਗ 'ਚ ਬੈਠ ਜਾਂਦਾ ਕਿ ਨਹੀਂ, ਮੈਂ ਨਹੀਂ ਕਰ ਸਕਦਾ।
ਆਪਣਾ ਕੰਮ ਮਿਹਨਤ ਕਰਨਾ, ਜਿੰਨੀ ਆਪਾਂ ਮਿਹਨਤ ਕਰਦੇ ਹਾਂ ਆਪਾਂ ਨੂੰ ਫਲ ਜ਼ਰੂਰ ਮਿਲਦਾ, ਕਿਸੇ ਨਾ ਕਿਸੇ ਤਰੀਕੇ ਨਾਲ ਮਿਲਦਾ ਹੀ ਮਿਲਦਾ। ਭਾਈ ਰੋਲ ਮਾਡਲ ਸਾਰੇ ਜਿਹੜੇ ਚੰਗੇ ਸਪੋਰਟਸਮੈਨ ਆ ਉਹ ਰੋਲ ਮਾਡਲ ਹੀ ਆ। ਥੋੜਾ ਮੋਟੀਵੇਟ ਕਰਦੇ ਬੱਚਿਆਂ ਨੂੰ, ਪਿੰਡਾਂ ਦੇ ਬੱਚਿਆਂ ਨੂੰ ਮੈਂ ਜ਼ਿਆਦਾਤਰ ਮੋਟੀਵੇਟ ਕਰਦਾ ਵੀਡੀਓਜ਼ ਪਾ ਕੇ ਆਪਣਾ, ਮੰਨ ਲਓ ਬੱਚਿਆਂ ਦੀਆਂ ਵੀਡੀਓਜ਼ ਪਾਈਆਂ ਜਾਂਦੀਆਂ, ਉਹਨਾਂ ਨੂੰ ਮੋਟੀਵੇਟ ਹੁੰਦੇ ਉਹ ਕਿ ਲਾਈਕ ਉਹਨੂੰ ਵੇਖ ਕੇ ਆਪਣੇ ਆਪ ਨੂੰ ਮੰਨ ਲਓ ਪੁਸ਼ ਕਰਨ ਦਾ ਹੁੰਦਾ ਕਿ ਨਹੀਂ ਯਾਰ, ਮੈਂ ਵੀ ਕਰ ਸਕਦਾ, ਮੈਂ ਵੀ ਕਰੂੰਗਾ, ਉਹ ਵੀ ਕਰ ਰਿਹਾ, ਸਵੇਰੇ ਇੰਨੀ ਅਰਲੀ ਉੱਠ ਕੇ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਸੈਵਨ 'ਚ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਪਹੁੰਚਿਆ ਇੱਕ ਐਸੇ Coach ਕੋਲ ਜਦੋਂ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇੱਕ ਪਾਰਟਿਕੂਲਰ Coach ਹੋਏਗਾ Cricket ਦਾ ਜਾਂ ਟੈਨਿਸ ਦਾ ਕੋਈ। ਆਪਾਂ ਮਿਲਣ ਆਏ ਆ ਅੰਮ੍ਰਿਤ ਸੰਧੂ ਜੀ, ਜੋ ਵੱਡੀ ਵੱਡੀ ਸੈਲੀਬ੍ਰਿਟੀਜ਼, ਪੰਜਾਬੀ ਸੈਲੀਬ੍ਰਿਟੀ ਨੂੰ ਟ੍ਰੇਨ ਕਰਦੇ ਆ ਤੇ ਆਈ ਪੀ ਐਲ ਦੇ ਕੁਝ ਪਲੇਅਰਸ ਨੂੰ ਵੀ ਕਾਫੀ ਟ੍ਰੇਨ ਕਰ ਚੁੱਕੇ ਹੈ। ਆਓ ਉਹਨਾਂ ਨਾਲ ਗੱਲ ਖਾਸ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਸ ਵਧੀਆ ਵਧੀਆ, ਤੁਸੀਂ ਦੱਸੋ।
ਭਾਈ, ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸੋ ਤੁਹਾਡੀ ਜਰਨੀ ਕਿੱਥੋਂ ਸਟਾਰਟ ਹੋਈ?
ਭਾਜੀ ਜਰਨੀ ਮੈਂ ਪਹਿਲਾਂ ਹੀ Cricket ਖੇਡਦਾ ਸੀਗਾ ਤੇ ਉਸ ਤੋਂ ਬਾਅਦ ਮੈਂ ਟ੍ਰੇਨਿੰਗ ਦਾ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਤੇ ਜਰਨੀ ਮੇਰੀ ਬੇਸਿਕਲੀ ਸਹੀ ਸਟਾਰਟ ਲੋਕਡਾਊਨ 'ਚ ਹੋਈ ਹੈ। ਲੋਕਡਾਊਨ 'ਚ ਜਦੋਂ ਮੈਂ ਆਪਣੇ ਪਿੰਡ ਗਏ, ਆਪਾਂ ਤੁਹਾਨੂੰ ਪਤਾ ਸ਼ਹਿਰਾਂ ਪਿੰਡਾਂ ਦੇ ਰਹਿਣ ਵਾਲੇ ਹਾਂ, ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ, ਪਿੱਛੋਂ ਪਿੰਡ ਆ ਮੇਰਾ। ਤੇ ਉਸ ਤੋਂ ਬਾਅਦ ਉੱਥੇ ਸਟਾਰਟ ਹੋਇਆ, ਇੱਕ ਇੱਕ ਬੱਚੇ ਤੋਂ ਸਟਾਰਟ ਹੋਈ ਆ, ਮੇਰਾ ਲਾਈਕ ਭਤੀਜਾ ਹੀ ਸੀਗਾ ਜਦੋਂ ਮੈਂ ਸਟਾਰਟ ਕੀਤੀ, ਕਾਫੀ ਪਤਲਾ ਸੀ ਉਹ। ਤੇ ਮੰਨ ਲਓ ਜਦੋਂ ਆਪਾਂ ਸਟਾਰਟ ਕੀਤਾ ਉਹਨੂੰ ਲੱਗਦਾ ਸੀ ਵੀ ਮੈਂ ਵੀ ਟ੍ਰੇਨਿੰਗ ਕਿਉਂ ਕਰਾ ਰਿਹਾ, ਕਿਉਂਕਿ ਮੈਂ ਪਹਿਲਾਂ ਹੀ ਪਤਲਾ। ਤੇ ਬਟ ਆਪਾਂ ਉਹਦੀ ਡਾਈਟ ਘਰ ਦੀ ਜਿਵੇਂ ਨੈਚੁਰਲ ਡਾਈਟ ਤੋਂ ਸ਼ੁਰੂ ਕੀਤਾ, ਨਾਲ ਟ੍ਰੇਨਿੰਗ ਕਰਾਈ ਪ੍ਰੋਪਰ। ਤੇ ਬੱਚੇ ਹੱਸਦੇ ਸੀ ਵੇਖ ਕੇ ਉਹਨੂੰ ਉਹਦੇ ਨਾਲ ਦੇ ਕਿ ਤੂੰ ਤਾਂ ਪਹਿਲਾਂ ਹੀ ਪਤਲਾ, ਤੂੰ ਹੋਰ ਪਤਲਾ ਹੋ ਜਾਊ ਭੱਜ ਭੱਜ ਕੇ ਜਾਂ ਟ੍ਰੇਨਿੰਗ ਕਰਕੇ, ਜਿਵੇਂ ਉਹਨਾਂ ਨੂੰ ਹੁੰਦਾ ਹੀ ਹੈ ਲੋਕ ਬੱਚਿਆਂ ਨੂੰ। ਤੇ ਬਸ ਉੱਥੋਂ ਸਟਾਰਟ ਹੋ ਕੇ ਭਾਜੀ ਹੌਲੀ ਹੌਲੀ ਫਿਰ ਕੰਮ ਚੱਲ ਪਿਆ, ਚੱਲੀ ਗਿਆ ਆਪਣਾ। ਮੈਂ ਉੱਥੇ ਆਲਮੋਸਟ ਦੋ ਢਾਈ ਸੌ ਬੱਚਾ ਆਉਂਦਾ ਸੀ ਗਰਾਊਂਡ ਸਾਡੇ, ਮੰਨ ਲਓ ਪਿੰਡ ਦਾ ਗਰਾਊਂਡ ਹੈਗਾ, ਚਾਰ ਪੰਜ ਕਿੱਲਿਆਂ ਦੇ ਵਿੱਚ ਹੈਗਾ, ਤੇ ਉੱਥੇ ਢਾਈ ਤਿੰਨ ਸੌ ਬੱਚਾ, ਮੰਨ ਲਓ ਬੱਚਿਆਂ ਤੋਂ ਲੈ ਕੇ ਲੇਡੀਜ਼ ਵਗੈਰਾ ਹੋ ਗਈ, ਆਪਣੇ ਪਿੰਡਾਂ ਦੀਆਂ ਆਂਟੀਆਂ ਅੰਕਲ ਸਾਰੇ, ਮੰਨ ਲਓ ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਬੱਚਾ ਲੋਕਡਾਊਨ ਚੱਲਦਾ ਰਿਹਾ, ਆਲੇ ਦੁਆਲੇ ਪਿੰਡਾਂ ਦੇ ਵੀ ਬੱਚੇ ਆਉਂਦੇ ਰਹੇ।
ਭਾਈ, ਤੁਹਾਡੇ ਆਲਰੇਡੀ ਦੋ ਸੌ ਤੋਂ ਢਾਈ ਸੌ ਤੁਸੀਂ ਟ੍ਰੇਨ ਕਰ ਰਹੇ ਸੀਗੇ ਉਸ ਟਾਈਮ ਪਿੰਡ ਦੇ ਵਿੱਚ, ਤੁਸੀਂ ਸ਼ਹਿਰ ਦੇ ਵਿੱਚ ਮੂਵ ਹੋਣ ਦਾ ਕਿਉਂ ਸੋਚਿਆ? ਤੁਹਾਡੇ ਕੋਲ ਆਲਰੇਡੀ ਕਾਫੀ ਸੀਗੇ।
ਭਾਜੀ ਸ਼ਹਿਰ ਦਾ ਮੂਵ ਹੁੰਦਾ ਉਹ ਲੋਕਡਾਊਨ 'ਚ ਉਦੋਂ I think ਦੋ ਕੁ ਸਾਲ ਢਾਈ ਸਾਲ ਆਪਾਂ ਕੰਮ ਕੀਤਾ, ਹਜੇ ਵੀ ਬੱਚੇ ਕਰਦੇ ਪਏ ਟ੍ਰੇਨਿੰਗ, ਬਾਕੀ ਬੱਚਿਆਂ ਦੇ ਸਕੂਲ ਸਟਾਰਟ ਹੋ ਗਿਆ, ਫਿਰ ਉਸ ਤੋਂ ਬਾਅਦ ਉਹ ਆਪਦਾ ਆਪਦਾ ਕੋਈ ਘਰੇ ਕਰਨ ਲੱਗ ਗਿਆ, ਕੋਈ ਜਿਮ ਜਾਣ ਲੱਗ ਗਿਆ, ਕੋਈ ਗਰਾਊਂਡ 'ਚ ਹੀ ਕਰ ਰਿਹਾ। ਹਜੇ ਵੀ ਮੈਂ ਵਿੱਚ ਜਾਂਦਾ ਜਦੋਂ ਉੱਥੇ, ਤੇ ਐਕਚੁਅਲੀ ਮੈਨੂੰ ਮੈਂ ਮੋਹਾਲੀ ਡਿਸਟ੍ਰਿਕਟ ਨਾਲ ਵੀ ਨਾਲ ਕੰਮ ਕਰਦਾ ਪਿਆ Cricket ਦੇ ਵਿੱਚ, ਮੰਨ ਲਓ ਅੰਡਰ ਚੌਦਾਂ, ਸੋਲਾਂ, ਉੱਨੀ ਸੀਨੀਅਰ ਨਾਲ, ਤੇ ਉਹਦੇ ਕਰਕੇ ਮੇਰੇ ਸੀਨੀਅਰ ਸੀ ਕੁਛ ਕਰਕੇ ਐਸੋਸੀਏਸ਼ਨ ਚੇਂਜ ਹੋਣ ਕਰਕੇ ਉਹਨਾਂ ਦਾ ਫੋਨ ਆਇਆ ਤੇ ਫਿਰ ਮੈਂ ਆਪਣਾ ਦੁਬਾਰਾ ਇੱਥੇ ਇਹਨਾਂ ਨਾਲ ਸਟਾਰਟ ਕੀਤਾ ਹੈ।
ਭਾਈ, ਆਪਣੀ ਕੁਛ ਟ੍ਰੇਨਿੰਗ ਅਤੇ ਰੂਟੀਨ ਬਾਰੇ ਦੱਸੋ, ਕਿੱਦਾਂ ਤੁਸੀਂ ਰਿਕਵਰੀ ਨੂੰ, ਜਿਹੜਾ ਜਿਹੜਾ ਪਲੇਅਰ ਇੰਜਰਡ ਹੋ ਜਾਂਦਾ ਉਹਨਾਂ ਦੀ ਰਿਕਵਰੀ ਕਿੱਦਾਂ ਜਲਦੀ ਕਰਾਉਂਦੇ ਹੋ, ਕਿਹੋ ਜਿਹੇ ਸੈਸ਼ਨ ਅਟੈਂਡ ਕਰਦੇ ਹੋ, ਸਪੈਸ਼ਲ ਸੈਸ਼ਨ ਕਿ ਜਿਹੜੇ ਪਲੇਅਰ ਜਲਦੀ ਰਿਕਵਰ ਕਰ ਸਕਣ?
ਭਾਜੀ, ਮੇਰਾ ਸੈਸ਼ਨ ਆ, ਅਸੀਂ ਸਟਾਰਟ ਕਰਦੇ ਸਵੇਰੇ ਸਾਢੇ ਕੁ ਪੰਜ। ਗਰੁੱਪ ਆਉਂਦਾ, ਬੱਚੇ ਛੋਟੇ ਆਉਂਦੇ ਜਿਨ੍ਹਾਂ ਨੇ ਸਕੂਲ ਜਾਣਾ, ਉਹ ਸਾਢੇ ਕੁ ਪੰਜ ਪਹੁੰਚ ਜਾਂਦੇ ਇੱਥੇ। ਫਿਰ ਆਪਾਂ ਪਹਿਲਾਂ ਮੋਬਿਲਿਟੀ ਐਕਟੀਵੇਸ਼ਨ, ਜਿਵੇਂ ਸਟ੍ਰੈਚਿੰਗ ਵਗੈਰਾ 'ਤੇ ਕੰਮ ਕਰਕੇ ਅੱਧਾ ਪੌਣਾ ਘੰਟਾ, ਫਿਰ ਦੋ ਇੱਕ ਘੰਟੇ ਦਾ ਸੈਸ਼ਨ ਹੁੰਦਾ ਆਪਣਾ, ਕਿਉਂਕਿ ਸੱਤ ਵਜੇ ਫਿਰ ਉਹਨਾਂ ਨੇ ਨਿਕਲਣਾ ਹੁੰਦਾ ਸਕੂਲ ਲਈ ਆਪਣੇ ਲਈ। ਅਤੇ ਰਿਕਵਰੀ ਦੀ ਜੇ ਤੁਸੀਂ ਗੱਲ ਕਰਦੇ ਆ ਤਾਂ ਚੰਗੀ ਡਾਈਟ ਘਰ ਦੀ ਅਤੇ ਪ੍ਰੋਪਰ ਆਪਾਂ ਪਹਿਲਾਂ ਸਕੈਨਿੰਗ ਕਰਾਉਣੇ ਬੱਚੇ ਦੀ, ਸਾਡੇ ਫਿਜ਼ੀਓ ਹੈਗੇ ਆ, ਉਹਨਾਂ ਤੋਂ ਪ੍ਰੋਪਰ ਸਕੈਨਿੰਗ ਹੁੰਦੀ ਆ ਕਿ ਇਹਦਾ ਕਿਹੜਾ ਮਸਲ ਟਾਈਟ ਆ, ਕਿਹੜਾ ਮਸਲ ਵੀਕ ਆ। ਪ੍ਰੋਪਰ ਉਹ ਚੈੱਕ ਕਰਕੇ ਉਦੋਂ ਬਾਅਦ ਆਪਾਂ ਉੱਤੇ ਬੋਡੀ 'ਤੇ ਕੰਮ ਕਰਦੇ ਹਾਂ ਵੀ ਉਹਨੂੰ ਉਸ ਹਿਸਾਬ ਨਾਲ ਦੱਸਿਆ ਜਾਂਦਾ ਕਿ ਤੂੰ ਆਹ ਚੀਜ਼ 'ਤੇ ਮੋਬਿਲਿਟੀ ਕਰਨੀ ਆ, ਆਹ ਚੀਜ਼ 'ਤੇ ਕੰਮ ਕਰਨਾ। ਫਿਰ ਉਸ ਤੋਂ ਬਾਅਦ ਆਪਾਂ ਟ੍ਰੇਨਿੰਗ ਸਟਾਰਟ ਕਰ ਲਿਆ। ਪਹਿਲਾਂ ਉਹਦੇ ਪ੍ਰੋਪਰ ਐਕਸਰਸਾਈਜ਼ ਹੁੰਦੀਆਂ, ਪੂਰੀ ਪ੍ਰੋਪਰ ਸਟ੍ਰੈਚਿੰਗ ਹੁੰਦੀ ਉਹਦੀ।
ਭਾਈ, ਜਦੋਂ ਵੀ ਕੋਈ ਖੇਡ ਸਪੋਰਟ ਆਪਾਂ ਚੂਜ਼ ਕਰਦੇ ਹਾਂ, ਸਭ ਤੋਂ ਵੱਡਾ ਰੋਲ ਹੁੰਦਾ ਇੱਕ ਕਹਿੰਦੇ ਮਾਈਂਡਸੈਟ ਦਾ। ਮਾਈਂਡਸੈਟ ਤੋਂ ਬਿਨਾਂ ਬੰਦਾ ਕੰਟੀਨਿਊਟੀ ਨਹੀਂ ਬਣਾ ਪਾਉਂਦਾ ਕਿ ਹਾਂ, ਹਰ ਕੋਈ ਆਪਣਾ ਵੱਡਾ ਗੋਲ ਤਾਂ ਬਣਾ ਦਿੰਦਾ, ਨਹੀਂ ਕੱਲ੍ਹ ਤੋਂ ਮੈਂ Cricket ਪਲੇਅਰ ਬਣਨ ਦੀ ਹੀ ਕੋਸ਼ਿਸ਼ ਕਰਨੀ ਹੈ, ਕੱਲ੍ਹ ਤੋਂ ਮੈਂ ਟੈਨਿਸ ਪਲੇਅਰ ਬਣਨ ਦੀ ਹੀ ਕੋਸ਼ਿਸ਼ ਕਰਨੀ ਹੈ। ਉਹਨਾਂ ਦੀ ਮੋਟੀਵੇਸ਼ਨ ਮੇਨਟੇਨ ਕਰਨ ਵਾਸਤੇ ਬੱਚਿਆਂ ਦੀ ਤੁਸੀਂ ਕਿੱਦਾਂ ਉਹਨਾਂ ਦਾ ਮਾਈਂਡਸੈਟ ਮੇਨਟੇਨ ਕਰਦੇ ਹੋ?
ਮਾਈਂਡ ਸੈਟ ਭਾਈ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਣੀ ਜੋ ਕੰਮ ਕਰਦੇ ਪਏ ਆਪਾਂ Fitness Fitness 'ਤੇ ਕੰਮ ਕਰਦੇ, ਕੁਛ ਮੈਡੀਟੇਸ਼ਨ ਕਰਨੀ ਪੈਂਦੀ ਆ ਅਤੇ ਬਾਕੀ ਇਹ ਕਿ ਉਹਨਾਂ ਨੂੰ ਚੱਲਣਾ ਪੈਂਦਾ ਕਿ ਹਰ ਚੀਜ਼ ਲਾਈਫ ਦਾ ਇੱਕ ਪਾਰਟ ਆ। ਮੰਨ ਲਓ ਇਹਨੂੰ ਤੁਸੀਂ ਲਾਈਫ ਨਹੀਂ ਬਣਾ ਸਕਦੇ, ਕੋਈ ਗੇਮ ਆ ਜਾਂ ਕੋਈ ਵੀ ਆ, ਉਹਨੂੰ ਤੁਸੀਂ ਉਹ ਤੁਹਾਡੇ ਲਈ ਲਾਈਫ ਨਹੀਂ ਗੀ, ਉਹ ਇੱਕ ਲਾਈਫ ਦਾ ਪਾਰਟ ਆ। ਜੇ ਤੁਸੀਂ ਰੋਲ ਕਰਦੇ ਪਏ ਆ ਅਦਾ, ਮੰਨ ਲਓ ਜਿਵੇਂ ਪੜ੍ਹਾਈ ਕਰਦੇ ਪਏ, ਉਹ ਵੀ ਲਾਈਫ ਦਾ ਪਾਰਟ ਆ, ਫੈਮਿਲੀ ਆ, ਕੁਛ ਵੀ ਆ, ਬਹੁਤ ਕੁਛ ਲਾਈਫ ਦੇ ਵਿੱਚ ਆਉਂਦਾ। ਜੇ ਤੁਸੀਂ ਉਹਨੂੰ ਲਾਈਫ ਸਮਝ ਕੇ ਕਰੋਗੇ, ਫਿਰ ਬੱਚਾ ਆਲਰੇਡੀ ਪਹਿਲਾਂ ਟੈਨਸ਼ਨ 'ਚ ਆਊ ਆਊਗਾ ਅਤੇ ਜੇ ਤੁਸੀਂ ਮੰਨ ਲਓ ਲਾਈਕ ਉਹਨੂੰ ਇੱਕ ਪਾਰਟ ਸਮਝ ਕੇ ਇੰਜੋਏ ਕਰੋਗੇ ਕਿ ਯਾਰ ਮੇਰਾ ਪਾਰਟ ਆ ਲਾਈਫ ਦਾ, ਫਿਰ ਨਿਕਲ ਜਾਂਦਾ ਬੰਦਾ, ਮਾਈਂਡ 'ਤੇ ਜ਼ਿਆਦਾ ਪ੍ਰੈਸ਼ਰ ਨਹੀਂ ਆਉਂਦਾ, ਲੋਡ ਨਹੀਂ ਆਉਂਦਾ ਇੱਦਾਂ ਥੋੜ੍ਹਾ ਜਿਹਾ। ਬਾਕੀ ਕਾਉਂਸਲਿੰਗ ਹੁੰਦੀਆਂ ਪ੍ਰੋਪਰ, ਬੈਠ ਕੇ ਸਲਾਹ ਦਿੰਦੀਆਂ।
ਭਾਈ, ਕਈ ਵਾਰ ਤੁਹਾਨੂੰ ਇਹੋ ਜਿਹੇ ਬੱਚੇ ਵੀ ਟੱਕਰਦੇ ਹੋਣੇ ਕਿ ਹਾਂ, ਪਹਿਲੇ ਦੋ ਦਿਨ ਤੇ ਬਹੁਤ ਹੀ ਮੋਟੀਵੇਸ਼ਨ ਦਿਖਾ ਦੂਗੇ ਕਿ ਸਾਡੇ ਵਰਗਾ ਤਾਂ ਪਲੇਅਰ ਕੋਈ ਨਹੀਂ ਹੈ, ਮੁੜ ਕੇ ਵਿੱਚ ਕਾਫੀ ਮਿਸ ਮਾਰ ਜਾਂਦੇ ਆ ਬੱਚੇ, ਕੋਈ ਪਲੈਜਰ 'ਚ ਇਨਵੋਲਵ ਹੋ ਜਾਂਦਾ ਹੈ, ਕੋਈ ਕਿਸੇ ਚੀਜ਼ਾਂ 'ਚ ਇਨਵੋਲਵ ਹੋ ਜਾਂਦਾ ਹੈ।
ਹਾਂਜੀ ਹਾਂਜੀ। ਨਹੀਂ ਭਾਜੀ, ਹੁੰਦਾ ਥੋੜ੍ਹਾ ਅੱਜ ਕੱਲ੍ਹ ਜਿਵੇਂ ਫੋਨਸ ਆ ਗਏ ਆ ਮਨਾ, ਫੋਨਸ ਆ ਗਏ, ਬਾਕੀ ਯਾਰ ਦੋਸਤ ਥੋੜ੍ਹਾ ਜਿਹਾ ਕਰਨ ਦੇ ਵੀ ਕਿਹੜੇ ਚੱਕਰਾਂ 'ਚ ਪਿਆ ਤੂੰ ਆਪਣਾ, ਆਪਾਂ ਚੱਲਦੇ ਹਾਂ, ਇੰਜੋਏ ਕਰਦੇ ਹਾਂ, ਹੱਸਦੇ ਖੇਡਦੇ ਹਾਂ ਨਾ। ਮੂਵੀਜ਼ ਆ ਗਈਆਂ, ਥੀਏਟਰ ਵਗੈਰਾ ਆ ਗਏ ਆ, ਮੋਲਸ ਆ ਗਏ ਆ, ਉਹਨਾਂ ਨੇ ਥੋੜ੍ਹਾ ਜਿਹਾ ਬੱਚਿਆਂ ਨੂੰ ਕੀਤਾ ਆਲਸੀ, ਬਟ ਫਿਰ ਵੀ ਤੁਸੀਂ ਮੋਟੀਵੇਟ ਕਰਦੇ ਆ। ਕੁਛ ਪੇਰੈਂਟਸ ਨਾਲ ਬੈਠ ਕੇ ਸਲਾਹਾਂ ਹੁੰਦੀਆਂ, ਗੱਲਾਂ ਬਾਤਾਂ ਹੁੰਦੀਆਂ, ਕੁਛ ਬੱਚਿਆਂ ਨਾਲ ਹੁੰਦੀਆਂ ਅਤੇ ਉਹਨੂੰ ਪੰਪ ਕੀਤਾ ਜਾਂਦਾ ਕਿ ਨਹੀਂ ਯਾਰ, ਤੂੰ ਕਰ ਸਕਦਾ, ਤੇਰੇ 'ਚ ਹੈਗੀ ਆ ਪਾਵਰ।
ਭਾਈ, ਕੁਛ ਚੀਜ਼ਾਂ ਇਹ ਵੀ ਹੁੰਦੀਆਂ, ਪੇਰੈਂਟਸ ਬੱਚਿਆਂ ਨੂੰ ਜੁਆਇਨ ਤਾਂ ਕਰਾ ਦਿੰਦੇ ਆ ਟ੍ਰੇਨਿੰਗ ਸੈਸ਼ਨ, ਕਿ ਉਹ ਤੁਹਾਡੇ ਉੱਤੇ ਹੱਥ ਛੱਡ ਦਿੰਦੇ ਕਿ ਟੈਨਿਸ 'ਚ ਵਧੀਆ ਹੈ ਜਾਂ Cricket 'ਚ ਵਧੀਆ ਹੈ, ਤੁਸੀਂ ਚੂਜ਼ ਕਰਨਾ।
ਉਹਦਾ ਉਹਨਾਂ ਦੀ ਸਕਿੱਲ ਇੰਪਰੂਵਮੈਂਟ ਡਿਵੈਲਪਮੈਂਟ ਕਿੱਦਾਂ ਕਰਦੇ ਹੋ, ਉਸ ਚੀਜ਼ਾਂ ਨੂੰ ਰਿਫਾਈਨ ਕਿੱਦਾਂ ਕਰਦੇ ਹੋ ਚੀਜ਼ਾਂ ਨੂੰ?
ਉਹਨੂੰ ਰਿਫਾਈਨ ਭਾਜੀ ਆਪਾਂ ਇੱਦਾਂ ਕਰਦੇ ਹਾਂ ਕਿ ਲਾਈਕ ਬੱਚੇ ਨੂੰ ਜਿਵੇਂ ਪ੍ਰੋਪਰ ਤਰੀਕੇ ਨਾਲ ਹਰ ਚੀਜ਼ ਦੱਸੀ ਜਾਂਦੀ ਪਈ ਆ ਕਿ ਉਹਦੀ ਜੋ ਵੀ ਉਹਦੇ 'ਚ ਗੁੱਡ ਆ, ਕੋਈ ਚੀਜ਼ ਵਧੀਆ ਲੱਗਦੀ ਆ ਆਪਾਂ ਨੂੰ ਦੇਖ ਕੇ, ਉਹਨੂੰ ਵਿਖਾਇਆ ਜਾਂਦਾ ਕਿ ਤੂੰ ਇਹ ਚੀਜ਼ ਨੂੰ ਬੈਟਰ ਕਰ ਸਕਦਾ, ਦੂਜੇ ਬੰਦੇ ਨਾਲ ਤੂੰ ਬੈਟਰ ਆ। ਜੇ ਮੈਂ ਕੋਲੋਂ ਸਪ੍ਰਿੰਟਿੰਗ ਬੈਟਰ ਆ, ਕੋਈ ਕਿਸੇ ਦੀ ਸਟਰੈਂਥ ਬੈਟਰ ਆ, ਕੋਈ ਮੰਨ ਲਓ ਹਰ ਹਰ ਬੱਚੇ ਦੀ ਆਪਣੀ ਖੂਬੀ ਆ, ਕਿਸੇ ਕਿਸੇ ਬੱਚੇ ਨਾਲ ਆਪਾਂ ਕਿਸੇ ਨੂੰ ਕੰਪੇਅਰ ਨਹੀਂ ਕਰ ਸਕਦੇ। ਅਤੇ ਉਸ ਹਿਸਾਬ ਨਾਲ ਆਪਾਂ ਉਹਨੂੰ will power ਨਾਲ ਪ੍ਰੋਪਰ ਸਪੋਰਟ ਕਰਕੇ, ਕੋਚਿਸ ਨਾਲ, ਜਿਹੜੇ ਮੰਨ ਲਓ Cricket ਦਾ Coach ਆ ਜਾਂ ਕੁਛ ਉਹਨਾਂ ਦਾ Coach ਆ, ਉਹਦੇ ਨਾਲ ਗੱਲ ਕਰ ਗੱਲਬਾਤ ਕਰਕੇ ਤੇ ਉਹਨੂੰ ਮੋਟੀਵੇਟ ਕੀਤਾ ਜਾਂਦਾ ਵੀ ਇਹ ਇੱਥੇ ਵੀਕ ਆ ਜਾਂ ਇੱਥੇ ਵਧੀਆ ਹੈ, ਉਸ ਹਿਸਾਬ ਨਾਲ ਫਿਰ ਇੱਥੇ ਕੰਮ ਕੀਤਾ ਜਾਂਦਾ ਪ੍ਰੋਪਰ।
ਭਾਈ, ਤੁਹਾਡਾ ਕੀ ਮੰਨਣਾ ਇਸ ਚੀਜ਼ ਨੂੰ ਲੈ ਕੇ, ਜਿੱਦਾਂ ਹੁਣ ਤੁਸੀਂ ਕੋਈ ਸੌ ਸੌ ਬੱਚੇ ਤਿਆਰ ਕੀਤੇ ਆ ਲੈ ਕੇ, ਹਰ ਕੋਈ ਤੇ ਟੌਪ 'ਤੇ ਪਹੁੰਚ ਨਹੀਂ ਸਕਦਾ, ਉਹਨਾਂ ਨੂੰ ਚੀਜ਼ਾਂ ਕੋਈ ਨਾ ਕੋਈ ਤਾਂ ਅੱਗੇ ਰਹੂਗਾ ਹੀ ਰਹੂਗਾ ਕਿ ਹਾਂ ਇੱਕ ਬ- ਬੰਦਾ ਜ਼ਿਆਦਾ ਅਪਗ੍ਰੇਡ ਕਰ ਸਕੇ ਆਪਣੇ ਆਪ ਨੂੰ। ਜਿਹੜੇ ਅੱਗੇ ਨਿਕਲ ਜਾਂਦੇ, ਪਿੱਛੇ ਜਿਹੜੇ ਰਹਿੰਦੇ, ਉਹਨਾਂ ਦੀ ਕੋਈ ਚੀਜ਼ ਨਾ ਇਨਫੀਰੀਅਰਿਟੀ ਰਹਿ ਜਾਂਦੀ ਹੈ ਕਿ ਹਾਂ ਨਹੀਂ ਯਾਰ, ਉਹ ਅੱਗੇ ਨਿਕਲ ਗਿਆ ਮੇਰੇ ਤੋਂ, ਜੈਲਸੀ ਫੈਕਟਰ ਵੱਧ ਜਾਂਦਾ ਇੱਕ ਤਰ੍ਹਾਂ ਦਾ ਕਹਿੰਦੇ।
ਨਹੀਂ ਭਾਜੀ, ਜੈਲਸੀ ਤਾਂ ਨਹੀਂ ਆਪਾਂ ਕਹਿ ਸਕਦੇ ਗੇ, ਪਰ
ਨਹੀਂ, ਜੈਲਸੀ ਕਹਿ ਲਓ ਜਾਂ ਕੋਈ ਮਾਹੌਲ ਇਨਵਾਇਰਮੈਂਟ ਇਹੋ ਜਿਹਾ ਬਣ ਜਾਂਦਾ, ਬੱਚੇ ਕਿਸੇ ਕੰਨ 'ਚ ਕੋਈ ਇਹੋ ਜਿਹੀ ਚੀਜ਼ ਪੈ ਜਾਂਦੀ ਹੈ ਕਿ ਉਹਨੂੰ ਲੈ ਕੇ ਦਿਮਾਗ 'ਚ ਬੈਠ ਜਾਂਦਾ ਕਿ ਨਹੀਂ, ਮੈਂ ਨਹੀਂ ਕਰ ਸਕਦਾ।
ਭਾਜੀ ਜਿਹੜਾ ਬੱਚਾ ਸਪੋਰਟਸ ਕਰਦਾ, ਕੋਈ ਵੀ ਆ, ਭਲਾ Cricket ਖੇਲਦਾ, ਫੁੱਟਬਾਲ ਖੇਲਦਾ, ਟੈਨਿਸ ਖੇਲਦਾ, ਉਹ ਕਿਤੇ ਨਾ ਕਿਤੇ ਸਟੈਂਡ ਹੁੰਦਾ ਹੀ ਹੁੰਦਾ। ਉਹ ਸਪੋਰਟਸ ਆ ਜਿਹੜੀ, ਉਹ ਕਿਤੇ ਨਾ ਕਿਤੇ ਆਪਣੇ ਕਿਸੇ ਫੀਲਡ 'ਚ ਤਾਂ ਕੰਮ ਆਉਂਦੀ ਹੈ। ਕੋਈ ਜੋਬ ਕਰਦਾ ਜਾਂ ਕੋਈ ਮੰਨ ਲਓ ਕੋਈ ਬਾਹਰ ਜਾ ਕੇ ਕੰਮ ਕਰਦੇ ਆ, ਟਰੱਕ ਚਲਾਉਂਦੇ ਆ ਜਾਂ ਕੋਈ ਕੰਮ ਕਰਦੇ ਆ, ਉਹ ਕੋਈ ਨਾ ਕੋਈ ਕਿਸੇ ਚੀਜ਼ 'ਚ ਹੈਲਪ ਕਰਦੀ ਕਰਦੀ ਆ ਜਿਹੜੀ ਆਪਣੀ ਗੇਮ ਆ। ਉਹ ਇੱਦਾਂ ਨਹੀਂ ਹੋਊਗਾ ਕਿ ਤੁਹਾਨੂੰ ਲਾਈਕ ਕਿ ਤੁਹਾਨੂੰ ਕੁਛ ਮਿਲੂਗਾ ਨਹੀਂ। ਜੇ ਤੁਸੀਂ ਹੰਡਰਡ ਪਰਸੈਂਟ ਦੋਗੇ, ਮਿਹਨਤ ਕਰੋਗੇ, ਉਹਨੂੰ ਕਿਸੇ ਨਾ ਕਿਸੇ ਫੀਲਡ 'ਚ ਤੁਹਾਡੀ ਉਹਨੇ ਹੈਲਪ ਕਰਨੀ ਕਰਨੀ ਹੈ। ਇੱਦਾਂ ਦਾ ਹੀ ਹਾਂ, ਸਮ ਟਾਈਮ ਬੱਚੇ ਕਿਸੇ ਦੇ ਭਾਜੀ ਹਰ ਬੰ ਹਰ ਬੰਦੇ ਦਾ ਆਪਦੇ ਕਰਮ ਆ, ਹਰ ਬੰਦਾ ਕਰਮ ਲੈ ਕੇ ਆਉਂਦਾ ਆਪਦੇ ਵੀ ਉਹਨੇ ਕਿਵੇਂ ਕਿਵੇਂ ਅੱਗੇ ਜਾਣਾ ਜਾਂ ਕਿਵੇਂ ਨਹੀਂ, ਉਹ ਵਾਹਿਗੁਰੂ ਨੇ ਕਰਨਾ ਤੁਹਾਡੇ 'ਤੇ। ਪਰ ਆਪਣਾ ਕੰਮ ਮਿਹਨਤ ਕਰਨਾ, ਜਿੰਨੀ ਆਪਾਂ ਮਿਹਨਤ ਕਰਦੇ ਹਾਂ ਆਪਾਂ ਨੂੰ ਫਲ ਜ਼ਰੂਰ ਮਿਲਦਾ, ਕਿਸੇ ਨਾ ਕਿਸੇ ਤਰੀਕੇ ਨਾਲ ਮਿਲਦਾ ਹੀ ਮਿਲਦਾ।
ਭਾਈ, ਆਏ ਦਿਨ ਕੋਈ ਨਾ ਕੋਈ ਕੰਪੀਟੀਸ਼ਨ ਹੁੰਦਾ ਰਹਿੰਦਾ ਕਿਸੇ ਵੀ ਗੇਮ ਨੂੰ ਲੈ ਕੇ। ਜਦੋਂ ਤੁਹਾਨੂੰ ਇਹ ਚੀਜ਼ਾਂ ਦਾ ਡੇਟ ਦਾ ਪਤਾ ਲੱਗਦਾ ਕਿ ਇਹ ਕੰਪੀਟੀਸ਼ਨ ਆਉਣ ਵਾਲਾ, ਇਹ ਪਲੇਅਰ ਨੂੰ ਤਿਆਰ ਜਲਦੀ ਕਰਨਾ, ਉਹ ਪ੍ਰੈਸ਼ਰ ਕਿੱਦਾਂ ਹੈਂਡਲ ਕਰ ਪਾਉਂਦੇ ਤੁਸੀਂ ਆਪਣੇ ਦਿਮਾਗ 'ਚ ਕਿ ਨਾ ਇਹ ਬੱਚੇ ਨੂੰ ਮੈਂ ਹੁਣ ਟਾਈਮ ਵਕਤ ਥੋੜ੍ਹਾ ਜ਼ਿਆਦਾ ਦੇਣਾ ਪੈਣਾ ਹੈ, ਇਹ ਕਿੱਦਾਂ ਹੈਂਡਲ ਕਰਦੇ ਇਸ ਚੀਜ਼ ਨੂੰ, ਪ੍ਰੈਸ਼ਰ ਨੂੰ?
ਭਾਜੀ ਜ਼ਿਆਦਾਤਰ ਜਦੋਂ ਮੰਨ ਲਓ ਅਸੀਂ ਜ਼ਿਆਦਾਤਰ ਪੁਸ਼ ਬੱਚੇ ਨੂੰ ਆਫ ਸੀਜ਼ਨ ਕਰਦੇ ਹਾਂ। ਜਦੋਂ ਆਫ ਸੀਜ਼ਨ ਆ, ਜਦੋਂ ਬੱਚੇ ਦਾ ਮੰਨ ਲਓ ਕੋਈ ਮੈਚਿਸ ਵਗੈਰਾ ਕੁਛ ਨਹੀਂ ਹੁੰਦਾ ਗਾ, ਉਦੋਂ ਆਪਾਂ ਬੱਚੇ ਨੂੰ ਜ਼ਿਆਦਾ ਪੁਸ਼ ਕਰਦੇ ਕਿ ਸਾਨੂੰ ਕੋਈ ਇੰਜਰੀ ਦਾ ਡਰ ਨਹੀਂ ਹੁੰਦਾ ਗਾ। ਜਦੋਂ ਸੀਜ਼ਨ ਆਉਣ ਵਾਲਾ ਹੁੰਦਾ, ਉਦੋਂ ਅਸੀਂ ਟਰਾਈ ਕਰਦੇ ਹਾਂ ਕਿ ਥੋੜ੍ਹਾ ਲਾਈਟ 'ਤੇ ਕਰੀਏ, ਮੰਨ ਲਓ ਮੋਬਿਲਿਟੀ ਵਗੈਰਾ 'ਤੇ, ਉਹਦੇ ਮਾਈਂਡ ਸੈਟ 'ਤੇ ਕੰਮ ਕਰਦੇ ਹਾਂ, ਮੰਨ ਲਓ ਉਹਦੇ ਸਟ੍ਰੈਚਿੰਗ ਵਗੈਰਾ 'ਤੇ ਕੰਮ ਕਰਦੇ ਹਾਂ ਅਤੇ ਪ੍ਰੋਪਰ ਨੋਰਮਲ ਆਪਾਂ ਲਾਈਟ ਟ੍ਰੇਨਿੰਗ ਕਰਦੇ, ਜ਼ਿਆਦਾ ਹੈਵੀ ਉਹਨੂੰ ਪੁਸ਼ ਨਹੀਂ ਕਰਦੇ, ਕਿਉਂਕਿ ਉਦੋਂ ਆਪਣੀ ਜੋ ਕੰਪੀਟੀਸ਼ਨ ਆਉਣ ਵਾਲੇ ਹੁੰਦੇ ਆ, ਆਪਾਂ ਜ਼ਿਆਦਾ ਉਹ 'ਤੇ ਫੋਕਸ ਕਰਦੇ ਹਾਂ, ਮਾਈਂਡ ਸੈਟ 'ਤੇ ਜ਼ਿਆਦਾ ਹੁੰਦਾ।
ਕਈ ਕੋਚਿਸ ਦੇ ਵੀ ਇੰਟਰਵਿਊ ਕੀਤੇ ਆ, ਉਹ ਦੇਖ ਜਦੋਂ ਕੰਪੀਟੀਸ਼ਨ ਆਉਂਦਾ ਬੱਚਿਆਂ ਨੂੰ ਕਾਫੀ ਪ੍ਰੈਸ਼ਰ ਦੇ ਵਿੱਚ ਪਾ ਦਿੰਦੇ ਆ ਕਿ ਹਾਂ ਨਹੀਂ ਹੁਣ ਕੰਪੀਟੀਸ਼ਨ ਆ ਗਿਆ, ਦੋ ਦੀ ਜਗ੍ਹਾ ਅੱਠ ਅੱਠ ਘੰਟੇ ਲਾਓ ਉਹਨੂੰ ਚੀਜ਼ਾਂ ਨੂੰ।
ਨਹੀਂ ਭਾਜੀ, ਇੱਦਾਂ ਦਾ ਹਰ ਹਰ ਬੰਦੇ ਦਾ ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਹਰ ਹਰ ਬੰਦੇ ਦਾ ਆਪਣਾ ਆਪਣਾ ਸੋਚ ਆ, ਪਰ ਸਾਡਾ ਜੋ ਹੈਗਾ ਅਸੀਂ ਜ਼ਿਆਦਾ ਬੱਚੇ ਨੂੰ ਲਾਈਟ ਲੈ ਕੇ ਚੱਲਦੇ ਹਾਂ, ਕਿਉਂਕਿ ਤੁਸੀਂ ਮਾਈਂਡ ਇੰਨੇ ਸਾਲ ਆਪਾਂ ਮਿਹਨਤ ਕੀਤੀ ਹੁੰਦੀ ਆ, ਉਹ ਮਿਹਨਤ ਅਕਸਰ ਆਪਾਂ ਮੈਚ ਜਾਂ ਆਪਾਂ ਐਗਜ਼ਾਮ ਦਿੰਦੇ ਹਾਂ, ਕੋਈ ਵੀ ਬੱਚਾ ਟਿਊਸ਼ਨ ਜਾਂਦਾ ਜਾਂ ਐਗਜ਼ਾਮ ਦਿੰਦੇ, ਉਹ ਐਂਡ 'ਤੇ ਆਪਾਂ ਪੜ੍ਹਨ ਜਾਂ ਆਪਾਂ ਪ੍ਰੈਸ਼ਰ ਦੇਈ ਜਾਵਾਂਗੇ ਪੜ੍ਹਾਂ ਪੜ੍ਹਾਂ, ਉਹ ਮਾਈਂਡ ਸੈਟ ਕਰਨਾ ਆਪਾਂ ਉਸ ਹਿਸਾਬ ਨਾਲ ਬੱਚੇ ਦਾ ਪ੍ਰੋਪਰ ਆਪਾਂ ਉਸ ਹਿਸਾਬ ਨਾਲ ਮਾਈਂਡ ਸੈਟ ਕਰਦੇ ਹਾਂ, ਬੈਠ ਕੇ ਗੱਲਬਾਤ ਕਰਦੇ ਹਾਂ ਵੀ ਤੂੰ ਕੀ ਸੋਚਦਾ ਪਿਆ, ਤੈਨੂੰ ਕਿਵੇਂ ਫੀਲ ਹੋ ਰਿਹਾ, ਕਿੱਦਾਂ ਲੱਗ ਰਿਹਾ।
ਨਹੀਂ, ਗਲਤ ਨਹੀਂ ਕਹਿ ਰਹੇ।
ਕਿ ਬੱਚੇ ਨੇ ਪਹਿਲਾਂ ਜੇ ਭਾਈ ਮਿਹਨਤ ਕੀਤੀ ਹੋਊਗੀ, ਉਹਨੂੰ ਪਤਾ ਹੀ ਹੋਊਗਾ ਕਿ ਮੈਂ ਯਾਰ ਕਰ ਦੇਣਾ, ਕਿਉਂਕਿ ਇਸ ਲਈ ਪ੍ਰੈਕਟਿਸ ਮੈਚਿਸ ਹੁੰਦੇ ਆ ਜਾਂ ਆਪਾਂ ਟ੍ਰੇਨਿੰਗ 'ਚ ਆਪਾਂ ਚੈੱਕ ਕਰਦੇ ਕਿ ਨਹੀਂ ਤੂੰ ਠੀਕ ਆ, ਉਹਨੂੰ ਪੁਸ਼ ਕੀਤਾ ਜਾਂਦਾ।
ਭਾਈ ਹੁਣ ਤੁਸੀਂ ਇੰਨੇ ਸਾਲਾਂ ਤੋਂ ਸਿਖਾ ਸਿਖਾ ਰਹੇ ਹੋ, ਤੁਹਾਡਾ ਵੀ ਕਿਸੇ ਨਾ ਕਿਸੇ ਵਕਤ 'ਚ ਕੋਈ ਰੋਲ ਮਾਡਲ ਹੋਣਾ ਜਿਸ ਤੋਂ ਲੈ ਕੇ ਤੁਸੀਂ ਇਨਫਲੂਐਂਸ ਹੋਵੋਗੇ ਕਿ ਨਹੀਂ ਯਾਰ, ਇਹ ਬੰਦੇ ਨੂੰ ਮੈਂ ਸਾਰੀ ਜ਼ਿੰਦਗੀ ਆਪਣੇ ਮਾਇੰਡ 'ਚ ਬਿਠਾ ਕੇ ਰੱਖਣਾ ਅਤੇ ਇਹ ਜੋ ਚੀਜ਼ਾਂ ਕਰਦਾ ਹੈ ਗੁਰੂ ਦੀ ਤਰ੍ਹਾਂ ਮੈਨੂੰ ਫੋਲੋ ਕਰਕੇ ਅੱਗੇ ਲੋਕਾਂ ਨੂੰ ਸਿਖਾਉਣਾ। ਇਹ ਹੈਗਾ ਕੋਈ ਤੁਹਾਡਾ ਰੋਲ ਮਾਡਲ?
ਭਾਈ ਰੋਲ ਮਾਡਲ ਸਾਰੇ ਜਿਹੜੇ ਚੰਗੇ ਸਪੋਰਟਸਮੈਨ ਆ, ਉਹ ਰੋਲ ਮਾਡਲ ਹੀ ਆ। ਮੰਨ ਲਓ ਨਾਮ, ਮੈਂ ਨਾਮ ਤੁਹਾਨੂੰ ਕਿਹਦਾ ਲਵਾਂ, ਬਾਕੀ ਆਪਣੇ ਸੀਨੀਅਰ ਤੋਂ ਸਿੱਖੀ ਦਾ, ਜਿਵੇਂ ਮਿਲਖਾ ਸਿੰਘ ਜੀ ਆ ਸਰ ਹੈ ਨਾ, ਉਹਨਾਂ ਤੋਂ ਕਈ ਚੀਜ਼ਾਂ ਮੰਨ ਲਓ ਪਿੰਡਾਂ ਦੇ ਜਿਵੇਂ ਪੁਰਾਣੇ ਹੈਗੇ ਆ ਜਾਂ ਚੰਗੀਆਂ ਦੇਸੀ ਖੁਰਾਕਾਂ ਖਾ ਕੇ, ਜਿਹੜਾ ਮੰਨ ਲਓ ਆਪਣੇ ਕਈ ਕਬੱਡੀ ਪਲੇਅਰ ਹੈਗੇ ਆ ਪੁਰਾਣੇ ਜਿਹੜੇ ਹੈਗੇ ਸੀਗੇ, ਜਾਂ ਦਾਰਾ ਸਿੰਘ ਜੀ ਆ, ਉਹਨਾਂ ਤੋਂ ਮੰਨ ਲਓ ਕਈ ਹੈਗੇ ਰੋਲ ਮਾਡਲ ਤਾਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਬਾਕੀ ਕਈ ਤੁਹਾਡੇ ਮੇਰੇ ਵਰਗਿਆਂ ਤੋਂ ਵੀ ਸਿੱਖਣ ਨੂੰ ਮੋਟੀਵੇਸ਼ਨ ਮਿਲ ਜਾਂਦੀ ਆ, ਤਾਂ ਰੋਲ ਮਾਡਲ ਸਾਰੇ ਰੋਲ ਮਾਡਲ ਹੀ ਆ।
ਕੋਈ ਨਾਮ ਕੋਈ ਹੋਣਾ ਕੋਈ ਤੁਹਾਡੇ ਕੋਈ ਸਪੈਸ਼ਲ ਕੋਈ ਹੋਣਾ?
ਮੈਂ
ਭਾਈ ਇੱਕ ਤਾਂ ਤੁਸੀਂ ਆਪਣਾ ਫਿਊਚਰ ਗੋਲ ਥੋੜ੍ਹਾ ਦੱਸ ਸਕਦੇ ਹੋ ਅਤੇ ਟੈਕਨੋਲੋਜੀ ਦੇ ਬੇਸ 'ਤੇ ਤੁਸੀਂ ਕਿੱਦਾਂ ਹੋਰ Fitness ਨੂੰ ਇੰਪਰੂਵ ਕਰਨ ਜਾਓਗੇ, ਮਤਲਬ ਕਰੋਗੇ ਆਉਣ ਵਾਲੇ ਟਾਈਮ 'ਚ ਪਲੇਅਰਸ ਦਾ?
ਭਾਜੀ ਫਿਊਚਰ ਪਲਾਨ ਤਾਂ ਕੁਛ ਅਜਾ ਸੋਚਿਆ ਨਹੀਂ ਗਾ ਜ਼ਿਆਦਾ, ਪਰ ਇਹ 'ਤੇ ਕੰਮ ਕਰਦੇ ਪਏ ਬੱਚਿਆਂ 'ਤੇ ਕਿ ਬੱਚੇ ਕੱਲ੍ਹ ਨੂੰ ਅੱਗੇ ਨਿਕਲਣ ਅਤੇ ਆਪਦੇ ਪੇਰੈਂਟਸ ਦਾ ਅਤੇ ਆਪਦੇ ਕੋਚਿਸ ਦਾ ਨਾਮ ਰੋਸ਼ਨ ਕਰਨ, ਆਪਣਾ ਨਾਲੇ ਕਰਨ। ਬਾਕੀ ਫਰਦਰ ਸਟੱਡੀ ਕਰਦਾ ਪਿਆ ਭਾਜੀ ਬੈਂਗਲੌਰ ਤੋਂ, ਮੇਰੇ ਸਰ ਹੈਗੇ ਇੰਡੀਆ ਟੀਮ ਦੇ ਨਾਲ ਰਹੇ ਆ ਸੁਦਰਸ਼ਨ ਵੀ ਪੀ ਸਰ, ਉਹਨਾਂ ਕੋਲੇ ਜੋ ਵੀ ਕੋਈ ਦਿੱਕਤ ਆਉਂਦੀ, ਕੋਈ ਪ੍ਰੋਬਲਮ ਆਉਂਦੀ ਆ ਮੈਨੂੰ, ਮੈਂ ਉਹਨਾਂ ਨਾਲ ਡਿਸਕਸ ਕਰਦਾ ਫੋਨ 'ਤੇ, ਜਾਂ ਮੈਂ ਜਦੋਂ ਟਰੈਵਲ ਕਰਦਾ, ਜਦੋਂ ਫ੍ਰੀ ਹੁੰਦੇ ਆ ਮੈਨੂੰ ਉਹਨਾਂ ਕੋਲ ਜਾ ਕੇ ਆਉਂਦਾ, ਕੁਛ ਫਰਦਰ ਜੋ ਦਿੱਕਤ ਆਉਂਦੀ ਮੈਨੂੰ ਟ੍ਰੇਨ ਦੇ ਵਿੱਚ ਉਹਨਾਂ ਦੀ ਮੈਂ ਸਲਾਹ ਲੈਂਦਾ। ਬਾਕੀ ਮੇਰੇ ਕੋਈ ਸੀਨੀਅਰਸ ਹੈਗੇ ਚੰਡੀਗੜ੍ਹ ਜਿਹੜੇ ਟ੍ਰੇਨਿੰਗ ਦੇ ਵਿੱਚ ਬੈਸਟ ਆ, ਜਾਂ ਕੋਈ ਹੋਰ ਕਈ ਜਗ੍ਹਾ ਹੈਗੇ, ਫਿਰ ਉਹਨਾਂ ਤੋਂ ਕੋਈ ਵੀ ਮੈਨੂੰ ਮੰਨ ਲਓ ਪ੍ਰੋਬਲਮ ਆਉਂਦੀ ਹੈ ਤਾਂ ਉਹ ਉਹਨਾਂ ਤੋਂ ਮੈਂ ਸਲਾਹ ਲੈਂਦਾ ਆਪਣਾ।
ਭਾਈ ਇਹ ਚੀਜ਼ਾਂ ਦੱਸਤੀਆਂ, ਹੁਣ ਥੋੜ੍ਹੇ ਆਪਾਂ ਪਰਸਨਲ ਸਵਾਲ ਇਹ ਕਰਾਂਗੇ ਕਿ ਲਾਈਫ ਸਪੋਰਟਸ ਨੂੰ ਔਰ ਪਰਸਨਲ ਲਾਈਫ ਨੂੰ ਕਿੱਦਾਂ ਬੈਲੈਂਸ ਕਰ ਰਹੇ ਹੋ ਤੁਸੀਂ? ਕਿਉਂਕਿ ਜਿਸ ਹਿਸਾਬ ਨਾਲ ਤੁਹਾਡੀ ਤੁਸੀਂ ਦੱਸ ਰਹੇ ਹੋ ਟ੍ਰੇਨਿੰਗ ਕਰਾਉਂਦੇ ਹੋ, ਕਾਫੀ ਵਕਤ ਤੇ ਤੁਹਾਡਾ ਸਾਰਾ ਦਿਨ ਇੱਥੇ ਟ੍ਰੇਨਿੰਗ 'ਚ ਨਿਕਲ ਜਾਂਦਾ ਹੈ, ਪਰਿਵਾਰ ਨੂੰ ਕਿੱਦਾਂ ਟਾਈਮ ਦਿੰਦੇ ਹੋ ਤੁਸੀਂ?
ਪਰਾ ਪਰਿਵਾਰ ਨੂੰ ਭਾਜੀ ਫੋਨ 'ਤੇ ਦੇਣਾ ਪੈਂਦਾ, ਕਿਉਂਕਿ ਮੈਂ ਹੁਣ ਇਸ ਵਕਤ ਇਕੱਲਾ ਰਹਿ ਰਿਹਾ ਇੱਥੇ, ਫੈਮਿਲੀ ਬਾਹਰ ਆ ਅਤੇ ਆਉਂਦੇ ਜਾਂਦੇ ਰਹਿੰਦੇ ਆ। ਅਤੇ ਮੈਂ ਭਾਜੀ ਮੋਰਨਿੰਗ ਹੁੰਦਾ ਉਹੀ ਸਾਢੇ ਕੁ ਚਾਰ ਦਾ ਉੱਠਣਾ ਅਤੇ ਸਾਢੇ ਕੁ ਪੰਜ ਸੈਸ਼ਨ ਸਟਾਰਟ ਹੋ ਜਾਂਦਾ ਬੱਚਿਆਂ ਦਾ, ਸਾਢੇ ਪੰਜ ਤੋਂ ਲੈ ਕੇ ਲਗਾਤਾਰ ਚੱਲਦਾ ਰਹਿੰਦਾ, ਗਿਆਰਾਂ ਸਾਢੇ ਗਿਆਰਾਂ ਬਾਰਾਂ ਵੀ ਵੱਜ ਜਾਂਦੇ ਕਈ ਵਾਰ। ਅਤੇ ਫਿਰ ਉਸ ਤੋਂ ਬਾਅਦ ਫਿਰ ਸ਼ਾਮ ਨੂੰ ਉਹੀ ਸਾਢੇ ਕੁ ਚਾਰ ਚਾਰ ਵਜੇ ਸੈਸ਼ਨ ਸ਼ੁਰੂ ਹੁੰਦਾ, ਨੌ ਨੌ ਵਜੇ ਤੱਕ ਫਿਰ ਸਾਨੂੰ ਲੱਗ ਜਾਂਦਾ ਟਾਈਮ। ਬਾਕੀ ਹਜੇ ਤੱਕ ਤਾਂ ਵਧੀਆ ਚੱਲੀ ਜਾਂਦਾ, ਬਾਕੀ ਅੱਗੇ ਦੇਖਾਂਗੇ ਕੀ ਹੁੰਦਾ।
ਭਾਜੀ ਇੱਕ ਹੋਰ ਚੀਜ਼, ਜਿੱਦਾਂ ਪਲੇਅਰਸ ਨਾਲ ਤੁਸੀਂ ਕਿੱਦਾਂ ਮੇਨਟੇਨ ਕਰਕੇ ਰੱਖਦੇ ਹੋ ਚੀਜ਼ਾਂ ਨਾ, ਕਿ ਹਾਂ ਇੱਕ ਕਹਿੰਦੇ ਨੇ ਇੱਕ ਟੀਮ ਜਿਹੜੀ ਉਹਨੇ ਟੀਮ ਵਰਕ ਬਹੁਤ ਜ਼ਰੂਰੀ ਹੁੰਦਾ ਹੈ, ਕਿੱਦਾਂ ਆਪਣੇ ਪਲੇਅਰ ਨਾਲ ਇੱਕ ਇਮੋਸ਼ਨਲ ਬੌਂਡ ਜੋੜ ਕੇ ਰੱਖਦੇ ਹੋ ਕਿ ਹਾਂ ਕੋਈ ਬੱਚੇ ਨਾਲ ਤੁਸੀਂ ਕੋਈ ਚੀਜ਼ਾਂ ਸਿਖਾ ਰਹੇ ਹੋ, ਉਹ ਜਲਦੀ ਸਿੱਖ ਵੀ ਰਿਹਾ, ਤੁਸੀਂ ਉਹਨਾਂ ਨਾਲ ਘੁਲ ਮਿਲ ਵੀ ਰਹੇ ਹੋ ਕਿ ਜਿੱਦਾਂ ਇੱਕ ਯਾਰ ਦੋਸਤਾਂ ਨਾਲ ਆਪਾਂ ਮਿਲਦੇ ਹਾਂ, ਉਹ ਕਿੱਦਾਂ ਮੇਨਟੇਨ ਕਰਦੇ ਹੋ?
ਭਾਜੀ ਲਾਈਕ ਮੇਰੇ ਜਿ ਮੇਰੇ ਜਿੰਨੇ ਹੀ ਆ ਕਈ ਵਿੱਚ, ਕਈ ਮੰਨ ਲਓ ਐਜ਼ ਅ ਬ੍ਰਦਰ ਲਾਈਕ ਲਾ ਕੇ ਚੱਲੋ, ਜਿਵੇਂ ਆਪਾਂ Coach ਨੂੰ ਜ਼ਿਆਦਾ ਆਪਾਂ ਰੋਹਬ ਬਾਣੀ ਕਰਦੇ ਹਾਂ ਤਾਂ ਫਿਰ ਉਹ ਗੱਲ ਨਹੀਂ ਬਣਦੀ। ਜਦੋਂ ਫਰੈਂਕ ਲੈ ਕੇ ਨਾਲ ਮੈਂ ਟ੍ਰੇਨਿੰਗ ਕਰਦਾ ਇਹਨਾਂ ਦੇ, ਜੋ ਮੈਂ ਕਹਿੰਦਾ ਵੀ ਤੁਸੀਂ ਕਰਕੇ ਦਿਖਾਓ, ਪੁਸ਼ ਕਰੋ ਇੱਕ ਦੂਜੇ ਨੂੰ, ਜੋ ਭੱਜਦੇ ਆ ਇੱਕ ਦੂਜੇ ਨੂੰ, ਮੰਨ ਲਓ ਤੇਰੇ ਤੋਂ ਜ਼ਿਆਦਾ ਤੇਜ਼ ਭੱਜਾਂਗੇ ਜਾਂ ਇੱਦਾਂ, ਉਹਦੇ ਨਾਲ ਥੋੜ੍ਹਾ ਮੋਟੀਵੇਸ਼ਨ ਹੋ ਜਾਂਦੀ ਹੈ। ਨਾਲੇ ਬੱਚਿਆਂ ਨੂੰ ਥੋੜ੍ਹਾ ਜਿਹਾ ਮੰਨ ਲਓ ਇੱਕ ਫਰੀਡਮ ਜਿਹੀ ਮਿਲ ਜਾਂਦੀ ਆ, ਉਹ ਆਪਣੇ ਆਪ ਨੂੰ ਪੁਸ਼ ਕਰਦੇ। ਜੇ ਤੁਸੀਂ ਜ਼ਿਆਦਾ ਦਬਾ ਕੇ ਰੱਖੋਗੇ ਬੱਚੇ ਨੂੰ, ਫਿਰ ਥੋੜ੍ਹਾ ਜਿਹਾ ਆਪਣੇ ਆਪ ਨੂੰ ਪੁਸ਼ ਨਹੀਂ ਕਰ ਪਾਉਂਦਾ। ਥੋੜ੍ਹਾ ਜਿਹਾ ਫਰੀਡਮ ਤਰੀਕੇ ਨਾਲ ਚੱਲਣਾ ਪੈਂਦਾ ਕਿ ਹਾਂ ਯਾਰ ਕੋਈ ਨਹੀਂ ਕੋਈ ਨਹੀਂ ਕਰਦੇ ਹਾਂ ਆਪਾਂ ਭਰਾਵਾਂ ਵਾਂਗੂ, ਲਾਈਕ ਐਜ਼ ਅ ਬ੍ਰਦਰ।
ਭਾਈ, ਤੁਹਾਨੂੰ ਕੀ ਲੱਗਦਾ ਇੱਕ ਪਲੇਅਰ ਦੇ ਲਾਈਫ 'ਚ ਕੋਚਿਸ ਜਿਹੜੇ ਕਿੰਨੀ ਚੰਗੀ ਤਰ੍ਹਾਂ ਇੰਪੈਕਟ ਪਾਉਂਦੇ ਆ ਕਿ ਹਾਂ ਨਹੀਂ, ਜੇ Coach ਮੈਨੂੰ ਫਿਜ਼ੀਕਲੀ ਨਾ ਮਿਲਿਆ ਹੁੰਦਾ, ਖਾਸ ਕਰ ਡਿਜੀਟਲ ਵਰਲਡ ਦੇ ਵਿੱਚ, ਤੇ ਮੈਂ ਜਿਹੜੇ ਲੈਵਲ 'ਚ ਮੈਂ Fitness 'ਚ ਪਹੁੰਚ ਪਹੁੰਚਣਾ ਚਾਹੁੰਦਾ ਸੀ, ਉਹ ਪਹੁੰਚ ਨਹੀਂ ਸਕਦਾ ਸੀਗਾ?
ਭਾਈ ਫਰਕ ਤਾਂ ਪੈਂਦਾ, ਨੌਲੇਜ ਤਾਂ ਸਾਰਿਆਂ ਨੂੰ ਹੈਗੀ ਆ। ਮੰਨ ਲਓ ਪਲੇਅਰ ਜਿਹੜੇ ਹੁਣ ਖੇਲਦਾ ਪਿਆ, ਕੋਈ ਇੰਟਰਨੈਸ਼ਨਲ ਖੇਲਦਾ ਪਿਆ, ਕੋਈ ਆਈ ਪੀ ਐਲ ਖੇਲਦਾ ਪਿਆ, ਨੌਲੇਜ ਤਾਂ ਉਹਨੂੰ ਵੀ ਆ। ਇੱਕ ਇੱਕ ਪੁਸ਼ ਕਰਨਾ, ਕੋਲੇ ਖੜ੍ਹ ਕੇ ਉਹਨੂੰ ਆਪਣਾ ਮੋਟੀਵੇਟ ਕਰਨਾ ਕਿ ਨਹੀਂ ਯਾਰ ਤੂੰ ਕਰ ਸਕਦਾ। ਇੱਕ ਬੰਦੇ ਨੇ ਆਪ ਕਰਨਾ, ਕੋਈ ਸਮ ਪਲੇਅਰ ਹੁੰਦੇ ਆ ਜਿਹੜੇ ਆਪਣੇ ਆਪ ਨੂੰ ਪੁਸ਼ ਕਰ ਸਕਦੇ ਆ ਆਪੇ, ਪਰ ਕਈਆਂ ਨੂੰ ਲੋੜ ਹੁੰਦੀ ਕਿ ਨਹੀਂ ਯਾਰ ਮੈਨੂੰ ਕੋਈ ਮੇਰੇ ਕੋਲੇ ਕੋਲੇ ਕੋਈ ਖੜ੍ਹਿਆ ਹੋਵੇ, ਮੈਨੂੰ ਪੁਸ਼ ਕਰੇ ਕਿ ਨਹੀਂ ਯਾਰ ਤੂੰ ਕਰ ਸਕਦਾ, ਤੂੰ ਕਰ, ਫਿਰ ਉਸ ਤੋਂ ਡਬਲ ਕਰਦਾ। ਭਾਈ ਕਰਨ ਨੂੰ ਤਾਂ ਹਰ ਬੱਚੇ ਨੂੰ, ਕੋਈ ਵੀ ਜਿਹੜਾ ਮੰਨ ਲਓ ਇੰਟਰਨੈਸ਼ਨਲ ਖੇਲਦਾ ਪਿਆ ਜਾਂ ਆਈ ਪੀ ਐਲ ਖੇਲਦਾ ਪਿਆ, ਜਾਂ ਅੱਜ ਕੱਲ੍ਹ ਮੰਨ ਲਓ ਹਰ ਬੱਚਾ ਨੌਲੇਜ ਰੱਖਦਾ ਇਹਦੀ ਟ੍ਰੇਨਿੰਗ ਦੀ, ਅਵੇਅਰਨੈਸ।
ਅਵੇਅਰਨੈਸ ਕਿਉਂਕਿ ਜ਼ਿਆਦਾ ਹੋ ਗਈ ਹੈ।
ਹਾਂਜੀ, ਅਵੇਅਰਨੈਸ ਕਿਉਂਕਿ YouTube ਆ ਗਏ ਆ, ਜਾਂ ਮੰਨ ਲਓ ਹਰ ਬੱਚੇ ਨੂੰ ਇੱਕ ਦੂਜੇ ਤੋਂ ਸਿੱਖਣ ਨੂੰ ਮਿਲ ਰਿਹਾ, ਕੋਚਿਸ ਹਰ ਜਗ੍ਹਾ ਆਏ ਅਤੇ ਸੋਸ਼ਲ ਮੀਡੀਆ ਆ ਗਿਆ, ਮੰਨ ਲਓ ਉੱਥੋਂ ਸਿੱਖਣ ਨੂੰ ਮਿਲ ਰਿਹਾ। ਪਰ ਇੱਕ ਕੋਲੇ ਖੜ੍ਹ ਕੇ ਪੁਸ਼ ਕਰਨਾ ਬੱਚੇ ਨੂੰ, ਉਹ ਤਾਂ ਫਿਰ ਕਈਆਂ ਨੂੰ ਲੋੜ ਤਾਂ ਹਰ ਜ਼ਿਆਦਾਤਰ ਹੁੰਦੀ ਹੈ ਬੱਚੇ ਨੂੰ। ਕੋਈ ਬੱਚਾ ਹੁੰਦਾ ਜਿਹੜਾ ਕਿ ਨਹੀਂ ਮੈਂ ਆਪੇ ਕਰ ਲੂੰਗਾ, ਪਰ ਜ਼ਿਆਦਾਤਰ ਨੀਡ ਹੁੰਦੀ ਹੈ ਭਾਜੀ ਹਰ ਬੱਚੇ ਨੂੰ।
ਭਾਈ, ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ। ਸੋਸ਼ਲ ਮੀਡੀਆ ਨਾ ਅੱਜ ਦੀ ਡੇਟ 'ਚ ਬਹੁਤ ਜ਼ਿਆਦਾ ਬੱਚੇ ਜਿਹੜੇ ਇਨਫਲੂਐਂਸ ਹੁੰਦੇ ਆ ਇਹ ਚੀਜ਼ਾਂ ਨੂੰ ਲੈ ਕੇ। ਤੁਸੀਂ ਆਪਣੀ ਇਮੇਜ ਇੱਕ ਐਜ਼ ਅ ਫਿਜ਼ੀਕਲ Coach ਕਿੱਦਾਂ ਇੱਕ ਬ੍ਰਾਂਡ ਦੀ ਤਰ੍ਹਾਂ ਚਲਾ ਰਹੇ ਹੋ, ਮੈਨੂੰ ਇਹ ਦੱਸੋ ਥੋੜ੍ਹਾ ਜਿਹਾ।
ਭਾਜੀ ਮੈਂ ਚਲਾ ਤਾਂ ਨੋਰਮਲ ਹੀ ਰਿਹਾ, ਬ੍ਰਾਂਡ ਤਾਂ ਕੀ ਕਹਿਣਾ ਮੈਂ। ਅਤੇ ਬਾਕੀ ਇਹ ਕਿ ਥੋੜ੍ਹਾ ਮੋਟੀਵੇਟ ਕਰਦੇ ਬੱਚਿਆਂ ਨੂੰ, ਪਿੰਡਾਂ ਦੇ ਬੱਚਿਆਂ ਨੂੰ ਮੈਂ ਜ਼ਿਆਦਾਤਰ ਮੋਟੀਵੇਟ ਕਰਦਾ ਵੀਡੀਓਜ਼ ਪਾ ਕੇ ਆਪਣਾ, ਮੰਨ ਲਓ ਬੱਚਿਆਂ ਦੀਆਂ ਵੀਡੀਓਜ਼ ਪਾਈਆਂ ਜਾਂਦੀਆਂ, ਉਹਨਾਂ ਨੂੰ ਮੋਟੀਵੇਟ ਹੁੰਦੇ ਉਹ ਕਿ ਲਾਈਕ ਉਹਨੂੰ ਵੇਖ ਕੇ ਆਪਣੇ ਆਪ ਨੂੰ ਮੰਨ ਲਓ ਪੁਸ਼ ਕਰਨ ਦਾ ਹੁੰਦਾ ਕਿ ਨਹੀਂ ਯਾਰ ਮੈਂ ਵੀ ਕਰ ਸਕਦਾ, ਮੈਂ ਵੀ ਕਰੂੰਗਾ, ਉਹ ਵੀ ਕਰ ਰਿਹਾ, ਸਵੇਰੇ ਇੰਨੀ ਅਰਲੀ ਉੱਠ ਕੇ ਜਾਂਦਾ ਹੈ। ਥੋੜ੍ਹਾ ਇਹ ਮੈਨੂੰ ਉਹਦੇ ਤੋਂ ਇਹ ਨਹੀਂ ਹੈ ਕਿ ਕੋਈ ਚੀਜ਼ ਮਿਲੇ, ਮੈਨੂੰ ਹੁੰਦਾ ਕਿ ਮੈਂ ਸਵੇਰੇ ਕੋਈ ਵਾਰੀ ਸਟੋਰੀਜ਼ ਪਾਉਣਾ ਜਾਂ ਕੋਈ ਇੰਸਟਾ ਜਾਂ ਮੇਰਾ ਯੂਜ਼ ਕਰਦਾ, ਉਦੋਂ ਮੈਨੂੰ ਇਹ ਹੁੰਦਾ ਕਿ ਉਹ ਵੇਖ ਕੇ ਬੱਚਾ ਕਹੇ ਕਿ ਯਾਰ ਸਵੇਰੇ ਸਾਢੇ ਪੰਜ ਵਜੇ ਟ੍ਰੇਨਿੰਗ ਕਰ ਰਹੇ ਆ, ਸਵੇਰੇ ਸਾਢੇ ਚਾਰ ਟ੍ਰੇਨਿੰਗ ਕਰ ਰਹੇ, ਯਾਰ ਮੈਂ ਕਿਉਂ ਨਹੀਂ ਉੱਠਦਾ, ਮੈਂ ਵੀ ਕਰ ਸਕਦਾ। ਥੋੜ੍ਹਾ ਉੱਥੋਂ ਪੁਸ਼ ਮਿਲਦਾ। ਸੋਸ਼ਲ ਮੀਡੀਆ ਇਸ ਤਰੀਕੇ ਨਾਲ ਆਪਾਂ ਯੂਜ਼ ਕਰਦੇ, ਨਾ ਕਿ ਹਾਂ ਸੋਸ਼ਲ ਮੀਡੀਆ ਦੇ ਰੀਲਾਂ ਰੀਲਾਂ ਹੀ ਦੇਖੀਏ ਸਾਰਾ ਦਿਨ ਬੈਠੇ, ਉੱਦਾਂ ਨਹੀਂ।
ਭਾਈ, ਤੁਹਾਡੀ ਕੋਈ ਕਮਿਊਨਿਟੀ ਇਨਵੋਲਵਮੈਂਟ ਵੀ ਹੈਗੀ ਹੈ ਚੀਜ਼ਾਂ ਨੂੰ ਲੈ ਕੇ ਕਿ ਹਾਂ ਪ੍ਰੋਜੈਕਟ ਤੁਹਾਡੇ ਕੋਲ ਚੱਲਦੇ ਹੋਣ, ਕਿ ਹਾਂ ਤੁਹਾਨੂੰ ਕੋਈ ਸਪੋਰਟ ਕਰਦਾ ਹੋਵੇ ਐਜ਼ ਅ ਕਹਿ ਲਓ ਇਨਵੈਸਟਰ ਕਹਿ ਲਓ, ਕੁਛ ਕਹਿ ਲਓ?
ਨਹੀਂ ਭਾਜੀ, ਇੱਦਾਂ ਦਾ ਸਪੋਰਟ ਤਾਂ ਕੋਈ ਨਹੀਂ ਕਰ ਰਿਹਾ, ਆਪਣੇ ਆਪ ਨਾਲ ਹੀ ਕਰ ਰਹੇ। ਮੈਂ ਪਿੰਡ ਵਿੱਚ ਜਦੋਂ ਕੰਮ ਕੀਤਾ ਸੀਗਾ ਸਟਾਰਟ, ਸਾਡੇ ਪਿੰਡ ਦਾ ਮੰਨ ਲਓ ਗਰਾਊਂਡ ਦਾ ਬਹੁਤ ਬੁਰਾ ਹਾਲ ਸੀਗਾ, ਘਾਹ ਘੂਹ ਸੀ ਪ੍ਰੋਪਰ, ਮੰਨ ਲਓ ਕੋਈ ਜਾ ਵੀ ਨਹੀਂ ਸਕਦਾ ਸੀ। ਇੱਕ ਟਰੈਕ ਬਣਿਆ ਸੀ ਸਿੰਪਲ ਜਿੱਥੇ ਲੋਕ ਵਾਕ ਕਰਦੇ ਆ, ਉਹ ਵੀ ਮੈਨੂੰ ਲੱਗਦਾ ਸਵੇਰੇ ਜਲਦੀ ਅਰਲੀ ਕਰ ਨਹੀਂ ਸਕਦੇ, ਡਰ ਸੀਗਾ ਕਿ ਵਾਕ 'ਚ ਕੋਈ ਮੰਨ ਲਓ ਕੋਈ ਚੀਜ਼ ਨਾ ਉੱਦਾਂ ਦਾ ਹੋ ਜੇ ਹਾਦਸਾ। ਅਤੇ ਉਦੋਂ ਬਾਅਦ ਉੱਥੇ ਕੰਮ ਕੀਤਾ, ਪਹਿਲਾਂ ਪੈਸੇ ਆਪ ਹੀ ਲਾਏ ਆ ਸਾਰੇ ਕੁਛ, ਫੰਡ ਫੁੰਡ ਇਕੱਠਾ ਕਰਕੇ ਮੇਰੇ ਯਾਰ ਦੋਸਤ ਜਿਵੇਂ ਬਾਹਰ ਗਏ ਆ ਜਾਂ ਮੰਨ ਲਓ ਆਪ ਥੋੜ੍ਹਾ ਲਾ ਕੇ ਪੈਸੇ, ਫਿਰ ਉਦੋਂ ਬਾਅਦ ਸਰਪੰਚ ਸਾਹਿਬ ਨੂੰ ਕਿਹਾ, ਫਿਰ ਉਸ ਤੋਂ ਬਾਅਦ ਕੰਮ ਮੰਨ ਲਓ ਸ਼ੁਰੂ ਹੋਇਆ। ਇੱਦਾਂ ਦਾ ਕੋਈ ਉਹ ਨਹੀਂ ਗਾ ਕਿ ਕੋਈ ਫੰਡਿੰਗ ਕਰ ਰਿਹਾ ਕੋਈ ਜਾਂ ਪ੍ਰੋਪਰ ਕੋਈ ਹੈਲਪ ਕਰਦਾ ਪਿਆ।
ਤੇ ਭਾਜੀ, ਤੁਸੀਂ ਹੁਣ ਇਹ ਗੱਲ ਕੀਤੀ ਕਿ ਸਟਾਰਟਿੰਗ ਬੜੀ ਟਫ ਹੋਈ ਤੁਹਾਡੀ, ਫੇਲੀਅਰ ਵੀ ਤੁਹਾਡੇ ਰਹੇ ਹੋਣੇ ਕੋਈ ਨਾ ਕੋਈ ਚੀਜ਼ ਨੂੰ ਲੈ ਕੇ, ਅਤੇ ਉਹ ਚੀਜ਼ਾਂ ਦੇ ਵਿੱਚ ਕ੍ਰਿਟਿਜ਼ਮ ਬਹੁਤ ਸਹਿਣਾ ਪਿਆ ਹੋਣਾ ਤੁਹਾਨੂੰ ਇਹ ਚੀਜ਼ਾਂ ਨੂੰ ਲੈ ਕੇ ਕਿ ਹਾਂ, ਮੈਂ ਇਹ ਚੀਜ਼ ਕਰਨ 'ਤੇ ਆ ਰਿਹਾ, ਪਿੰਡ ਵਾਲੇ ਦਾ ਸਾਥ ਇੰਨਾ ਮੇਰਾ ਖੁਦ ਹੀ ਇਕੱਲੇ ਕਰਨਾ ਪੈ ਰਿਹਾ।
ਹਾਂਜੀ। ਭਾਜੀ, ਪਹਿਲਾਂ ਤਾਂ ਪਿੰਡ ਵਾਲੇ ਚੱਲ ਸਪੋਰਟ ਤਾਂ ਕਰਦੇ, ਸਾਰੇ ਸ਼ੁਰੂ ਤੋਂ ਹੀ ਕਰਦੇ ਆ, ਆਪਾਂ ਕਿਸੇ ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ, ਪਰ ਕਈ ਵਾਰੀ ਉਹਨਾਂ ਨੂੰ ਇਹ ਲੱਗਦਾ ਸੀ ਕਈ ਬੱ ਕਈ ਬੰਦਿਆਂ ਨੂੰ ਕਿ ਤੁਹਾਨੂੰ ਪਤਾ ਕਈ ਬੰਦੇ ਇੱਦਾਂ ਦੇ ਹੁੰਦੇ ਕਿ ਇਹਨੂੰ ਇਸ ਚੀਜ਼ 'ਚ ਕੋਈ ਫਾਇਦਾ, ਕਿਉਂਕਿ ਮੈਂ ਨੋਰਮਲ ਟਰਸਟ ਖੋਲ੍ਹਿਆ ਸੀ, ਕਿਸੇ ਤੋਂ ਕੋਈ ਚਾਰਜ ਨਹੀਂ ਕਰਦਾ ਸੀ, ਫਰੀ ਆਫ ਕੋਸਟ ਸੀਗਾ। ਅਤੇ ਆਲੇ ਦੁਆਲੇ ਪਿੰਡਾਂ ਦੇ ਇੱਕ ਹੁੰਦਾ ਕਿ ਆਪਣੇ ਪਿੰਡ ਦੇ ਬੱਚੇ ਆ ਰਹੇ, ਆਲੇ ਦੁਆਲੇ ਮੰਨ ਲਓ ਤੁਹਾਨੂੰ ਪਤਾ ਪਿੰਡ ਨੇੜੇ ਨੇੜੇ ਦੋ ਦੋ ਕਿਲੋਮੀਟਰ 'ਤੇ ਹੁੰਦੇ ਆ, ਆਲੇ ਦੁਆਲੇ ਪਿੰਡਾਂ ਦੇ ਬੱਚੇ ਆ ਰਹੇ ਸੀ। ਪਰ ਉਹਨਾਂ ਨੂੰ ਕਿਤੋਂ ਨਾ ਕਿਤੇ ਇਹ ਚੀਜ਼ ਲੱਗਦਾ ਸੀ ਜਦੋਂ ਆਪਾਂ ਵੀਡੀਓ ਬਣਾਉਂਦੇ ਸੀ ਜਾਂ ਪਾਉਂਦੇ ਸੀ ਵੀ ਇਹ ਤੋਂ ਬਹੁਤ ਪੈਸਾ ਆਉਂਦਾ ਜੀ, ਇਹ ਹੁੰਦਾ ਉਹ ਹੁੰਦਾ, ਉਹਨਾਂ ਨੂੰ ਇਹ ਲੱਗਦਾ ਸੀ ਕਿਤੋਂ ਨਾ ਕਿਤੋਂ ਇਹਨਾਂ ਨੂੰ ਫਾਇਦਾ ਮਿਲ ਰਿਹਾ ਤਾਂ ਇਹ ਕਰਾਉਂਦੇ ਆ। ਪਰ ਉਹਨਾਂ ਨੂੰ ਇਹ ਨਹੀਂ ਸੀ ਕਿ ਸਾਡੇ ਬੱਚੇ ਠੀਕ ਹੋ ਰਹੇ ਆ ਜਾਂ ਫਿੱਟ ਹੋ ਰਹੇ ਆ, ਉਹਨਾਂ ਨੂੰ ਇਹ ਚੀਜ਼ ਨਹੀਂ ਹੈਗੀ ਸੀ।
ਕਿਉਂਕਿ ਭਾਈ ਪੰਜਾਬ 'ਚ ਦੇਖਿਆ ਜਾਵੇ ਨਸ਼ਾ ਬਹੁਤ ਜ਼ਿਆਦਾ ਹੱਦੋਂ ਵੱਧ ਵੱਧ ਵੱਧਦਾ ਜਾ ਰਿਹਾ, ਖਾਸ ਕਰ ਡਰਾਈ ਨਸ਼ਾ ਜਿਹੜਾ ਵੱਧਦਾ ਜਾ ਰਿਹਾ।
ਹਾਂਜੀ
ਜਿਹੜੇ ਪੰਜਾਬ ਦੇ ਵਿੱਚ ਐਥਲੀਟ ਜਿਹੜੇ ਆ ਘੱਟਦੇ ਜਾ ਰਹੇ ਆ ਦਿਨੋਂ ਦਿਨ, ਕਿਉਂਕਿ ਪਹਿਲੇ ਹੁੰਦਾ ਸੀਗਾ ਪੰਜਾਬ ਐਥਲੀਟ 'ਤੇ ਨੰਬਰ ਵਨ ਹੁੰਦਾ ਸੀਗਾ, ਕੋਈ ਨਾ ਕੋਈ ਪਲੇਅਰ ਓਲੰਪਿਕ ਖੇਡਣ ਜਾਂਦਾ ਸੀਗਾ, ਕੁਛ ਗੋਲਡ ਜਿੱਤ ਕੇ ਲਿਆਂਦਾ ਸੀ, ਕੁਛ ਸਿਲਵਰ ਜਿੱਤ ਕੇ ਲਿਆਂਦਾ ਸੀ। ਇਹ 'ਚ ਹਾਲਾਂਕਿ ਸਾਡੇ ਹਾਕੀ ਟੀਮ ਵੀ ਹੁਣ ਰੀਸੈਂਟਲੀ ਜਿੱਤ ਕੇ ਆਈ ਹੈ।
ਹਾਂਜੀ ਹਾਂਜੀ।
ਅਤੇ ਇਹ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਵੀ ਲੱਗਦਾ ਕਿ ਇਹ ਚੀਜ਼ਾਂ ਹੁਣ ਪੰਜਾਬ ਦੇ ਵਿੱਚ ਘੱਟਦੀਆਂ ਜਾ ਰਹੀਆਂ ਜਾਂ ਵੱਧ ਰਹੀਆਂ? ਤਾਂ
ਭਾਜੀ, ਇੱਕ ਤਾਂ ਖੁਰਾਕ ਵੀ ਘੱਟ ਗਈ ਆ, ਪਹਿਲਾਂ ਖੁਰਾਕਾਂ ਨਹੀਂ ਰਹੀਆਂ ਪਹਿਲਾਂ ਵਾਲੀਆਂ ਨਾ, ਅਸੀਂ ਖਾਂਦੇ ਸੀਗੇ, ਅਸੀਂ ਐਡੇ ਵੀ ਚਲੋ ਉਮਰ ਨਹੀਂ ਹੋਈ, ਬਟ ਫਿਰ ਵੀ ਜਦੋਂ ਮਿਲਦਾ ਸੀ ਸਾਨੂੰ ਮੰਮੀ ਦਿੰਦੇ ਸੀਗੇ ਜਾਂ ਘਰ ਦੇ ਦਿੰਦੇ ਸੀਗੇ ਵਧੀਆ, ਮੰਨ ਲਓ ਦੇਸੀ ਘਰ ਦੀ ਸਬਜ਼ੀਆਂ ਸੁਬਜ਼ੀਆਂ ਹਰ ਚੀਜ਼ ਉਗਾਉਂਦੇ ਸੀਗੇ। ਪਰ ਹੁਣ ਥੋੜ੍ਹੇ ਲੋਕ ਉਹ ਚੀਜ਼ ਤੋਂ, ਪਰ ਵਿੱਚ ਕਈ ਪਿੰਡਾਂ 'ਚ ਹੁਣ ਲੋਕ ਵਾਪਸ ਆ ਰਹੇ ਆ, ਸਬਜ਼ੀਆਂ ਸੁਬਜ਼ੀਆਂ ਹਰ ਚੀਜ਼ ਆਪ ਉਗਾਉਂਦੇ ਪਏ। ਫਿਰ ਦੂਜਾ ਜਿਹੜਾ ਯੂਥ ਆ ਉਹ ਜ਼ਿਆਦਾ ਬਾਹਰ ਤੁਰਿਆ ਜਾਂਦਾ।
ਲੋਕਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਯੂਥ 'ਚ? ਚਲੋ ਜਿਹੜਾ ਅਪੀਲ ਜਾ ਰਿਹਾ ਆਪਣੀ Fitness ਵੱਲ ਖਾਸ ਧਿਆਨ ਦੇਵੇ, ਪੰਜਾਬ ਦੇ ਖਾਸ ਕਰ ਜਿਹੜੇ ਨੌਜਵਾਨ ਆ ਉਹ ਨਸ਼ੇ ਵੱਲ ਘੱਟ ਅਤੇ ਸਪੋਰਟਸ ਵੱਲ ਜ਼ਿਆਦਾ ਜਾਣ।
ਨਸ਼ ਹਾਂਜੀ
ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਡਾਈਟ ਤੁਸੀਂ ਕਹਿ ਰਹੇ ਹੋ ਕਿ ਹੁਣ ਹਰ ਹਰ ਇੱਕ ਚੀਜ਼ ਮਿਲਾਵਟੀ ਆ ਰਹੀ ਹੈ, ਉਹਨੂੰ ਮੇਨਟੇਨ ਕਿੱਦਾਂ ਬਚਾਇਆ ਜਾਵੇ ਕਿ ਹਾਂ ਡਾਈਟ ਤੋਂ?
ਭਾਜੀ, ਕਰਨ ਨੂੰ ਡਾਈਟ ਆਪਾਂ ਜੇ ਬਾਹਰੋਂ ਖਾਵਾਂਗੇ ਉਹ ਤਾਂ ਫਿਰ ਹੋਊਗੀ ਮਿਲਾਵਟ। ਹੁਣ ਤੁਸੀਂ ਘਰੇ ਸਬਜ਼ੀਆਂ ਉਗਾਓ, ਦਾਲਾਂ ਸਭ ਕੁਛ ਘਰੇ ਪਹਿਲਾਂ ਉਗਾਉਂਦੇ ਸੀ ਪੁਰਾਣੇ ਆਪਣੇ, ਉਹ ਉਗਾਓਗੇ ਤਾਂ ਸਾਰਾ ਕੁਛ ਉਹ ਨੈਚੁਰਲੀ ਹੁੰਦਾ। ਫਰੂਟ ਆ, ਫਰੂਟ ਵੀ ਆਪਾਂ ਨੋਰਮਲ ਲੱਗ ਸਕ ਲੱਗ ਸਕਦੇ ਆ, ਸਬਜ਼ੀਆਂ ਵੀ ਲੱਗ ਸਕਦੀਆਂ। ਅਤੇ ਮੰਨ ਲਓ ਆਪਣੇ ਲਈ ਤੁਸੀਂ ਕਣਕ ਬੀਜ ਸਕਦੇ ਆ, ਉਹ ਵੀ ਤੁਸੀਂ ਕਰ ਸਕਦੇ ਆ। ਰਾਈਸ ਹੋ ਗਏ, ਜਿਵੇਂ ਚੌਲ ਕਰ ਖਾ ਸਕਦੇ ਤੁਸੀਂ ਆਪਣੇ ਤੋਂ ਕਰ। ਇਹ ਚੀਜ਼ਾਂ ਸਾਰੀਆਂ ਕਰ ਸਕਦੇ ਆ, ਪਰ ਕਰਦੇ ਨਹੀਂ ਗੇ। ਅਤੇ ਲੋਕ ਸਮਾਂ ਸਮਾਂ ਹੈਗਾ, ਲੋਕ ਆਲਸੀ ਹੋ ਗਏ ਆ ਥੋੜ੍ਹੇ ਜਿਹੇ।
ਕਿਉਂਕਿ ਸਾਡੇ ਕੋਲ ਨਾ ਸਾਡੇ ਕੋਲ ਕੋਈ ਹਾਂ ਸਾਡੇ ਸਾਡੇ ਕੋਲ ਕਈ ਪੇਰੈਂਟਸ ਆਉਂਦੇ ਆ, ਬੱਚੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਸਾਨੂੰ ਸੁਜੈਸ਼ਨ ਮੰਗਦੇ ਆ ਕਿ ਹਾਂ ਕਿਹੜੀ Cricket Academy ਜੁਆਇਨ ਕਰਾਈਏ, ਕਿਹੜੇ ਟੈਨਿਸ ਪਲੇਅਰ Coach ਕੋਲ ਅਟੈਂਡ ਕਰਾਈਏ।
ਹਾਂਜੀ ਹਾਂਜੀ
ਜਦੋਂ ਵੀ ਉਹ ਚੀਜ਼ਾਂ ਆਉਂਦੀਆਂ, ਜਦੋਂ ਉਹ ਕਿਸੇ Coach ਕੋਲ ਭੇਜਦੇ ਆ, ਚਾਹੇ ਉਹ Cricket ਦਾ ਹੋਵੇ ਚਾਹੇ ਉਹ ਟੈਨਿਸ ਦਾ ਹੋਵੇ, ਉਹਨਾਂ ਨੂੰ ਪੇਰੈਂਟਸ ਪਿੱਛੇ ਬੱਚਿਆਂ ਨੂੰ ਹਟਾ ਦਿੰਦੇ।
ਹਾਂਜੀ
ਉਹਦਾ ਕਾਰਨ ਇਹ ਮੰਨਿਆ ਜਾਂਦਾ ਕਿ ਉਹ ਕਹਿੰਦੇ ਡਾਈਟ ਸਾਨੂੰ ਕਹਿ ਜਾਂਦਾ ਆਹ ਫਲਾਣੀ ਡਾਈਟ ਲਓ, ਪੈਸੇ ਇੰਨੇ ਹਾਈ ਐਕਸਪੈਂਸਿਵ ਡਾਈਟ ਹੋ ਜਾਂਦੀ ਹੈ ਕਿ ਆਪਾਂ ਅਫੋਰਡ ਨਹੀਂ ਕਰ ਪਾਉਂਦੇ ਅਤੇ ਬੱਚੇ ਦਾ ਜਿਹੜਾ ਸੁਪਨਾ ਉੱਥੇ ਸੁਪਨਾ ਹੀ ਰਹਿ ਜਾਂਦਾ।
ਭਾਜੀ ਪ੍ਰੋਬਲਮ ਤਾਂ ਆਉਂਦੀਆਂ, ਡਾਈਟ ਹਰ ਚੀਜ਼ ਮਹਿੰਗਾਈ ਹੋ ਗਈ, ਹਰ ਚੀਜ਼ 'ਚ ਮਹਿੰਗੀ ਹੋ ਗਈ ਚੀਜ਼। ਬਟ ਜੇ ਤੁਸੀਂ ਸਿੰਪਲ ਵੀ ਘਰ ਦਾ ਤੁਸੀਂ ਦੁੱਧ, ਦਹੀਂ, ਮੰਨ ਲਓ ਪਨੀਰ ਖਾਂਦੇ ਆ ਜਾਂ ਆਪਾਂ ਵੈਜੀਟੇਬਲਸ ਹੋ ਗਈਆਂ ਘਰ ਦੀਆਂ, ਤਾਂ ਉਹ ਹੈਲਪ ਤਾਂ ਕਿਤੇ ਨਾ ਕਿਤੇ ਕਰਦੀਆਂ। ਥੋੜ੍ਹਾ ਭਾਜੀ ਮਾਈਂਡ ਸੈਟ 'ਤੇ ਹੁੰਦਾ, ਜਦੋਂ ਆਪਾਂ ਜ਼ਿਆਦਾ ਸੋਚਦੇ ਹਾਂ ਕਿ ਮੈਂ ਆਹ ਨਹੀਂ ਖਾਧਾ ਅੱਜ, ਮੈਂ ਆਹ ਖਾ ਲਾਂ, ਉਹ ਖਾ ਲਾਂ। ਪੁਰਾਣੇ ਲੋਕ ਸੀਗੇ, ਤਿੰਨ ਟਾਈਮ ਤਿੰਨ ਟਾਈਮ ਖਾਂਦੇ ਸੀ, ਸਵੇਰੇ ਘਰੋਂ ਖਾ ਜਾਂਦੇ ਸੀ, ਕੰਮ ਕਰਦੇ ਸੀ ਖੇਤਾਂ ਜਾ ਕੇ, ਦੁਪਹਿਰੇ ਉਹੀ ਚਟਨੀਆਂ ਰੋਟੀਆਂ ਹੁੰਦੀਆਂ, ਅਚਾਰ ਨਾਲ ਰੋਟੀਆਂ ਹੁੰਦੀਆਂ।
ਹੁਣ ਤਾਂ ਸ਼ਹਿਰ 'ਚ ਇਹ ਚੀਜ਼ਾਂ ਰਹੀਆਂ ਨਹੀਂ ਨਾ।
ਹਾਂਜੀ, ਸ਼ਹਿਰਾਂ 'ਚ ਵੀ, ਪਿੰਡਾਂ 'ਚ ਵੀ ਨਹੀਂ ਰਹੀਆਂ ਭਾਜੀ, ਪਿੰਡਾਂ 'ਚ ਵੀ ਉਹੀ ਚੀਜ਼ਾਂ ਸ਼ਹਿਰਾਂ ਵਾਲੀਆਂ ਆ ਗਈਆਂ, ਜਾਂਦੇ ਆ ਹਰ ਜਗ੍ਹਾ, ਪਿੰਡ 'ਚ ਵੀ ਰੇਹੜੀਆਂ ਲੱਗੀਆਂ ਹੋਈਆਂ ਬਰਗਰ ਪੀਜ਼ੇ ਦੀਆਂ। ਖਾਓ, ਮੈਂ ਨਹੀਂ ਕਹਿੰਦਾ ਨਾ ਖਾਓ, ਪਰ ਟਾਈਮ ਹੁੰਦਾ ਹਰ ਚੀਜ਼ ਦਾ, ਕੋਈ ਪੰਦਰਾਂ ਵੀਹ ਦਿਨਾਂ ਬਾਅਦ ਕੁਛ ਨਾ ਕੁਛ ਖਾਣਾ ਬਾਹਰ ਦਾ, ਉਹ ਘਰ ਦਾ ਖਾਓਗੇ ਤਾਂ ਜ਼ਿਆਦਾ ਵਧੀਆ ਰਹਿੰਦਾ।
ਅਤੇ ਹੁਣ ਤਾਂ ਹਰ ਕੋਈ ਦੂਜੇ ਦਿਨ ਤੀਜੇ ਦਿਨ ਕੋਈ ਨਾ ਕੋਈ ਰੈਸਟੋਰੈਂਟ ਤੁਰਿਆ ਫਿਰਦਾ ਕਿ ਹਾਂ।
ਰੈਸਟੋਰੈਂਟ ਹੋ ਗਏ ਭਾਜੀ, ਘਰਾਂ 'ਚ ਬਣਨ ਲੱਗ ਗਈਆਂ ਹਰ ਚੀਜ਼ਾਂ, ਹੁਣ ਘਰਾਂ 'ਚ ਬਣਾ ਕੇ ਖਾ ਸਕਦੇ। ਖੀਰ ਖਾਂਦੇ ਸੀ ਪਹਿਲਾਂ ਘਰ 'ਚ, ਕੜਾਹ ਖਾਂਦੇ ਸੀ ਭਾਜੀ, ਘਿਓ ਲੋਕ ਖਾਂਦੇ ਸੀਗੇ।
ਪੈਕੇਟ ਵਾਲੇ ਫੂਡ ਬਹੁਤ ਚੱਲ ਪਏ ਅੱਜ ਕੱਲ੍ਹ।
ਪੈਕਟ ਭਾਈ ਉਹ ਟੈਟਰਾ ਪੈਕ ਹੋ ਗਿਆ, ਜਿਵੇਂ ਬਿਸਕਿਟ ਹੋ ਗਏ, ਭੁਜੀਆ ਹੋ ਗਿਆ, ਕਿਤੇ ਨਾ ਕਿਤੇ ਤਾਂ ਭਾਈ ਕਰਦੇ ਆ, ਹਰ ਚੀਜ਼ ਕਰਦੀ ਹੈ ਖਰਾਬ, ਹਾਰਮ ਤਾਂ ਕਰਦੀ।
ਇਹ ਖਰਾਬ ਨਹੀਂ ਕਰਦੇ ਸਿਹਤ ਨੂੰ?
ਜੇ ਤੁਸੀਂ ਜਿੰਨੇ ਘਰ ਦੇ ਹੁਣ ਬਿਸਕਿਟ ਖਾਣੇ ਵੀ ਤਾਂ ਆਪਾਂ ਘਰ ਦੇ ਖਾ ਸਕਦੇ ਹਾਂ, ਤੁਸੀਂ ਘਰ ਦੇ ਬਿਸਕਿਟ ਖਾ ਲਓ ਬਣਾ ਕੇ, ਆਪਾਂ ਖਾਂਦੇ ਸੀ ਪੁਰਾਣੇ, ਹਜੇ ਵੀ ਖਾਂਦੇ ਹਾਂ, ਲੈ ਕੇ ਆਉਂਦਾ ਪਿੰਡਾਂ 'ਚ ਨਹੀਂ ਖਾਂਦੇ ਨਹੀਂ ਗੇ, ਪਰ ਜਿੰਨਾ ਤੁਸੀਂ ਘਰ ਦਾ ਖਾਓਗੇ ਉਨਾ ਹੀ ਵਧੀਆ। ਜੋ ਮੰਨ ਲਓ ਆਪਾਂ ਉਗਾਉਂਦੇ ਹਾਂ, ਜੋ ਮੰਨ ਲਓ ਆਪਣੀ ਜਿਹਦੇ ਜਾਨ ਹੁੰਦੀ, ਜਿਹੇ ਆਪਾਂ ਕਹਿ ਦਿੰਦੇ ਹਾਂ ਪੰਜਾਬੀ 'ਚ, ਉਹ ਚੀਜ਼ ਖਾਓਗੇ ਤਾਂ ਤੁਹਾਡੇ ਲਈ ਸਹੀ ਆ। ਟੈਟਰਾ ਪੈਕ ਤਾਂ ਜਿਹੜੇ ਆਪਾਂ ਲੱਸੀਆਂ ਆਈਆਂ, ਜਿਹੜੇ ਜੂਸ ਆ ਗਏ ਰੀਅਲ ਦੇ, ਇਹ ਚੀਜ਼ਾਂ ਥੋੜ੍ਹਾ ਜਿਹਾ ਨੁਕਸਾਨ ਤਾਂ ਕਰਦੇ ਕਰਦੇ।
ਭਾਈ ਜਾਣ ਤੋਂ ਪਹਿਲਾਂ ਹੁਣ ਆਖਿਰ 'ਚ ਇਹੀ ਕਹਿਣਾ ਚਾਹੁੰਦਾ ਕਿ ਆਡੀਅੰਸ ਨੂੰ ਸਾਡੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਪੇਰੈਂਟਸ ਹੈ ਅਤੇ ਬੱਚੇ ਹੈ, ਉਹ ਆਪਣੀ ਡਾਈਟ ਔਰ ਆਉਣ ਵਾਲੇ ਟਾਈਮ ਦੇ ਬਾਰੇ ਕਿੱਦਾਂ ਸੋਚਣ, ਕਿਉਂਕਿ ਮਿਲਾਵਟੀ ਦੌਰ ਵੱਧਦਾ ਜਾ ਰਿਹਾ ਹੁਣ ਇਸ ਟਾਈਮ, ਡਾਈਟ ਬਹੁਤ ਲੋਅ ਹੁੰਦੀ ਆ ਰਹੀ ਹੈ ਲੋਕਾਂ ਦੀ, ਬਿਮਾਰੀਆਂ ਦਾ ਘਰ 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 ਕੋਈ ਨਾ ਕੋਈ ਕੈਂਸਰ ਦਾ ਮਰੀਜ਼ ਹੁੰਦਾ ਜਾ ਰਿਹਾ। ਇਹ ਚੀਜ਼ਾਂ ਨੂੰ ਅਵੇਅਰ ਕਰਨ ਵਾਸਤੇ ਲੋਕਾਂ ਨੂੰ ਥੋੜ੍ਹਾ ਕੋਈ ਕੋਈ ਤੁਸੀਂ ਦੇਣਾ ਚਾਹੁੰਦੇ ਹੋ ਕਿ ਹਾਂ ਇਹ ਚੀਜ਼ ਫੋਲੋ ਕਰੋ, ਤੁਹਾਡੀ ਫਿਰ ਵੀ ਲਾਈਫ ਰੂਟੀਨ ਵਧੀਆ ਰਹੂਗੀ?
ਭਾਜੀ ਮੈਂ ਤਾਂ ਇਹ ਕਹੂੰਗਾ ਪੇਰੈਂਟਸ ਨੂੰ, ਪਹਿਲਾਂ ਤਾਂ ਬੱਚਿਆਂ ਨੂੰ ਮੰਨ ਲਓ ਇੱਕ ਜਿਹੜੇ ਆਪਾਂ ਫੋਨ ਯੂਜ਼ ਕਰਦੇ ਹਾਂ, ਫੋਨ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ, ਟੀ ਵੀ ਤੋਂ। ਉਹਨਾਂ ਨੂੰ ਮੰਨ ਲਓ ਸਪੋਰਟਸ ਵੱਲ ਪਹਿਲਾਂ ਹੀ ਸ਼ੁਰੂ ਤੋਂ ਹੀ। ਹੁਣ ਮੰਨ ਲਓ ਆਪਾਂ ਕਈ ਵਾਰੀ ਟੀ ਵੀ 'ਚ ਜਾਂ ਕਿਤੇ ਵੀ ਦੇਖਦੇ ਹਾਂ, ਜਿਵੇਂ ਆਪਣੇ ਬਾਹਰਲੇ ਗੋਰਿਆਂ ਦੇ ਬੱਚੇ ਆ, ਉਹ ਆਪਦੇ ਕੋਲੋਂ ਕੋਈ ਗੇਮ ਕਰਦੇ ਹੁੰਦੇ, ਕੋਈ ਖੇਡਦੇ ਹੁੰਦੇ, ਉਹ ਆਪਣੇ ਕੋਲੇ ਬਿਠਾ ਲੈਂਦੇ ਬੱਚੇ ਨੂੰ ਕਿ ਬੱਚਾ ਉਹਨੂੰ ਵੇਖਦਾ ਰਹਿੰਦਾ, ਕਿਉਂਕਿ ਬੱਚੇ ਦੇ ਸਾਰਿਆਂ ਨਾਲੋਂ ਪਹਿਲਾਂ Coach ਆ ਜਾਂ ਕੋਈ ਰੋਲ ਮਾਡਲ ਕੋਈ ਵੀ ਲਾ ਲਓ, ਪੇਰੈਂਟਸ ਹੁੰਦੇ ਉਹਦੇ, ਪੇਰੈਂਟਸ ਨੂੰ ਵੇਖ ਕੇ ਸਿੱਖਦਾ ਹਰ ਚੀਜ਼।
ਭਾਈ ਤੁਸੀਂ ਫੋਨ ਦੀ ਵੀ ਗੱਲ ਕੀਤੀ ਹੈ, ਹੁਣ ਅਕਸਰ ਆਪਾਂ ਦੇਖਿਆ ਡਿਨਰ ਟੇਬਲ ਤੱਕ ਤੇ ਬੱਚੇ ਜਿਹੜੇ ਰੋਟੀ ਖਾਂਦੇ ਆ ਫੋਨ ਦੇਖ ਕੇ ਖਾਂਦੇ ਆ, ਕੋਈ ਗੇਮ ਦੇਖੂਗਾ।
ਹਾਂ, ਫੋਨ 'ਤੇ ਫੋਨ ਦੇਖ ਕੇ, ਫੋਨ ਦੇਖ ਕੇ ਨਹੀਂ ਖਾਂਦੇ ਭਾਜੀ, ਫੋਨ ਲੱਗਾ ਹੁੰਦਾ ਕੋਲੇ, ਇੱਕ ਪਾਸੇ ਗਲਾਸ ਤੇ ਫੋਨ ਸਾਈਡ 'ਤੇ ਰੱਖਿਆ ਹੁੰਦਾ, ਨਾਲ ਖਾਈ ਜਾਂਦਾ ਹੁੰਦਾ, ਰੋਟੀ ਨਹੀਂ ਖਾਂਦਾ।
ਜੇ ਅਗਲੇ ਨੂੰ ਜੇ ਫੋਨ ਨਾ ਮਿਲੇ ਉਹ ਰੋਟੀ ਤੱਕ ਛੱਡ ਦਿੰਦਾ।
ਉਹ ਭਾਜੀ ਆਪਣੇ ਉਹ ਭਾਜੀ ਆਪਣੇ ਆਪਣੇ ਪੇਰੈਂਟਸ ਦੀ, ਆਪਣੀ ਫੈਮਿਲੀ ਦੀ ਆਪਣੀ ਗਲਤੀ ਹੈ ਉਹ ਭਾਜੀ।
ਕਿ ਇੰਨਾ ਤਗੜਾ ਇਨਫਲੂਐਂਸ ਕਿੱਦਾਂ ਆ ਗਿਆ, ਤੁਹਾਨੂੰ ਕੀ ਲੱਗਦਾ?
ਉਹ ਬੱਚੇ ਨੂੰ ਆਪਾਂ ਉਹਨੂੰ ਕਰਨ ਦੇ ਰਹੇ ਹਾਂ ਸ਼ੁਰੂ ਤੋਂ ਹੀ। ਜੇ ਤੁਸੀਂ ਸ਼ੁਰੂ ਤੋਂ ਆਪਾਂ ਕੀ ਹੁੰਦਾ, ਜਦੋਂ ਬੱਚਾ ਰੋਂਦਾ ਉਹਦੇ ਕੀ ਹੁੰਦਾ, ਆਪਾਂ ਫੋਨ ਦੇ ਦਿਓ ਉਹਨੂੰ, ਕੋਈ ਚੀਜ਼ ਦੇ ਦਿਓ, ਕੋਈ ਹੋਰ ਟੋਆਏ ਦੇ ਦਿਓ, ਕੋਈ ਬੋਲ ਦੇ ਦਿਓ, ਕੋਈ ਹੋਰ ਖੇਲਣ ਵਾਸਤੇ ਦੇ ਦਿਓ ਕੁਛ। ਆਪਾਂ ਕੀ ਕਰਦੇ, ਉਹਨੂੰ ਫੋਨ ਦੇ ਦਿਓ, ਫੋਨ 'ਚ ਦੇਖੀ ਜਾਊਗਾ, ਆਪਾਂ ਉਹਦੇ ਕੰਮ ਕਰੀ ਜਾਂਦੇ।
ਉਹ ਫਿਰ ਕੀ ਕਹੂਗਾ? ਜਦੋਂ ਬੱਚੇ ਨੇ ਗਰੋ ਕਰਨਾ ਦੋ ਸਾਲ ਤਿੰਨ ਸਾਲ ਤੱਕ, ਉਹਨੇ ਮੰਗਣੀ ਉਹ ਚੀਜ਼ ਆ। ਅਤੇ ਫਿਰ ਬੱਚੇ ਦੀ ਜਿੱਦ ਇੰਨੀ ਆ ਕਿ ਪੇਰੈਂਟਸ ਜਿੱਦ ਦੇ ਅੱਗੇ ਅੱਜ ਕੱਲ੍ਹ ਝੁਕ ਰਹੇ। ਪੁਰਾਣੇ ਟਾਈਮ 'ਤੇ ਨਹੀਂ ਉਹ ਚੀਜ਼ਾਂ ਝੁਕਦੇ ਸੀ, ਅੱਜ ਕੱਲ੍ਹ ਬੱਚੇ ਝੁਕ ਸਬਰ, ਬੱਚਿਆਂ 'ਚ ਵੀ ਸਬਰ ਘੱਟ ਗਿਆ।
ਕਿਉਂਕਿ ਸਬਰ ਵੀ ਘਟਦਾ ਜਾ ਰਿਹਾ ਬੱਚਿਆਂ ਦੇ ਵਿੱਚ।
ਪੇਰੈਂਟਸ ਵੀ ਕਹਿੰਦੇ ਚੱਕ ਕੇ ਲੈ ਲੈ ਯਾਰ, ਆਪਦਾ ਕੰਮ ਕਰ, ਮੇਰਾ ਸਿਰ ਨਾ ਦੁਖਾ। ਇਹ ਚੀਜ਼ਾਂ ਹੋ ਗਈਆਂ ਕਿ ਥੋੜ੍ਹਾ ਜਿਹਾ ਮਾਂ ਪਿਓ ਨੂੰ ਵੀ ਥੋੜ੍ਹਾ ਦੇਖਣਾ ਪੈਂਦਾ, ਅਵੇਅਰ ਕਰਨਾ ਪੈਣਾ ਆਪਣੇ ਆਪ ਨੂੰ ਬੱਚੇ ਨੂੰ ਕਿ ਨਹੀਂ ਯਾਰ, ਮੈਂ ਇਹਨੂੰ ਹੌਲੀ ਹੌਲੀ ਗੇਮ 'ਚ ਪਾਵਾਂ, ਗੇਮਾਂ ਖਿਲਾਵਾਂ। ਹੁਣ ਆਪਾਂ ਕਈ ਪੇਰੈਂਟਸ ਦੇਖਦੇ, ਮੈਂ ਹਰ ਪੇਰੈਂਟਸ ਨੂੰ ਨਹੀਂ ਕਹਿੰਦਾ ਮਾੜਾ, ਕਈ ਪੇਰੈਂਟਸ ਇੱਦਾਂ ਹੁੰਦੇ ਕਿ ਆਪ ਰਨਿੰਗ ਕਰਨ ਜਾਂਦੇ ਸਵੇਰੇ ਜਾਂ ਟ੍ਰੇਨਿੰਗ ਕਰਨ ਜਾਂਦੇ ਆ ਅਤੇ ਬੱਚੇ ਨੂੰ ਨਾਲ ਲੈ ਕੇ ਜਾਂਦੇ, ਕਿਉਂਕਿ ਉਹ ਦੇਖੂ ਉਹ ਚੀਜ਼ ਕਿ ਮੇਰੇ ਮੰਮੀ ਡੈਡੀ ਕੀ ਕਰਦੇ ਪਏ। ਉਹ ਬੱਚੇ ਨੇ ਉਹੀ ਕਰਨਾ। ਜੇ ਤੁਸੀਂ ਬੱਚੇ ਸਾਹਮਣੇ ਖਾਣਾ ਖਾਂਦੇ ਫੋਨ ਯੂਜ਼ ਕਰਦੇ ਪਏ ਆ, ਬੱਚਾ ਦੋ ਸਾਲ ਦਾ, ਢਾਈ ਸਾਲ ਦਾ, ਉਹਨੇ ਬੱਚੇ ਨੇ ਸੇਮ ਉਹੀ ਹਰਕਤਾਂ ਕਰਨੀਆਂ ਤੁਹਾਡੇ ਵਾਂਗੂ।
ਚਲੋ, ਬਹੁਤ ਬਹੁਤ ਧੰਨਵਾਦ ਸਾਡੇ channel.
Thank you.